ਦੁਨੀਆ ਤੇ ਸੁੱਖ ਸਬਰ ਸ਼ਾਂਤੀ ਤਾਂ ਏ, ਕਿਉਂਕਿ ਸਭਨਾਂ ਕੋਲ ਅਣਮੁੱਲੀ ਮਾਂ ਏ।
ਹਾਂ।
ਦੋਸਤੋ, ਮਾਂ ਮਾਂ ਜਿਹਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ। ਇਹ ਅਸੀਂ ਬਚਪਨ 'ਚ ਕਿਤਾਬਾਂ ਵਿੱਚ ਪੜ੍ਹਦੇ ਹੁੰਦੇ ਸੀ।
ਹੂੰ।
ਤੇ ਮਾਂ ਸ਼ਬਦ ਦੀ ਵਿਆਖਿਆ ਜੇ ਮੈਂ ਕਰਾਂ ਤਾਂ ਮੇਰੇ ਕੋਲੇ ਸ਼ਬਦ ਨਹੀਂ ਹੈ। ਮੈਨੂੰ ਐਂ ਲੱਗਦਾ ਹੈ ਕਿ ਦੁਨੀਆ ਦੇ ਕਿਸੇ ਵੀ ਵਿਦਵਾਨ ਕੋਲੇ ਸ਼ਬਦਾਂ ਦੀ ਕਮੀ ਰਹਿ ਜਾਏਗੀ ਜੇ ਉਹਨੇ ਮਾਂ ਦੀ ਵਿਆਖਿਆ ਕਰਨੀ ਹੋਵੇ। ਤੇ ਸੌਖੇ ਸ਼ਬਦਾਂ ਵਿੱਚ ਜੇ ਗੱਲ ਕਰੀਏ ਤਾਂ ਮਾਂ ਨੂੰ ਪਰਮਾਤਮਾ ਦਾ ਦਰਜਾ ਦਿੱਤਾ ਗਿਆ ਕਿ ਜੇ ਪਰਮਾਤਮਾ ਨੂੰ ਦੇਖਣਾ ਹੈ ਤਾਂ ਮਾਂ ਨੂੰ ਦੇਖ ਲਓ, ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਇੰਨਾ ਵੱਡਾ ਦਰਜਾ ਹੈ ਮਾਂ ਦਾ। ਤੇ ਦੋਸਤੋ, ਸਾਡੇ ਚੈਨਲ ਦੀ ਜਿਹੜੀ ਅਸੀਂ ਇੱਕ ਨਵੀਂ ਲੜੀ ਆਰੰਭ ਕੀਤੀ ਸੀ, ਜਿਸ ਵਿੱਚ ਅਸੀਂ ਹਰ ਆਮ ਬੰਦੇ ਨੂੰ ਉਹਦੀਆਂ ਜਿਹੜੀਆਂ ਖਾਸ ਗੱਲਾਂ ਨੇ ਉਹਨਾਂ ਦੇ ਨਾਲ ਤੁਹਾਡੇ ਰੂਬਰੂ ਕਰਾਂਗੇ, ਉਸ ਦਾ ਉਸ ਲੜੀ ਦਾ ਅੱਜ ਇਹ ਦੂਸਰਾ ਵੀਡੀਓ ਹੈ, ਜਿਸ ਵਿੱਚ ਮੇਰੇ ਲਈ ਸਭ ਤੋਂ ਖਾਸ ਜੋ ਨੇ ਉਹ ਨੇ ਮੇਰੀ ਮਾਂ। ਅੱਜ ਮੈਂ ਮੇਰੀ ਬੇਬੇ ਨੂੰ ਅੱਜ ਮੈਂ ਮੇਰੀ ਬੇਬੇ ਨੂੰ ਲੈ ਕੇ ਆਇਆ, ਤੁਹਾਡੇ ਰੂਬਰੂ ਕਰ ਰਿਹਾ। ਤੇ ਬਾਕੀ ਦੇ ਇੰਟਰਵਿਊ ਤਾਂ ਬਹੁਤ ਕਰਦੇ ਹਾਂ ਆਪਾਂ ਜਾਂ ਬਹੁਤ ਕਰਾਂਗੇ ਅੱਗੇ, ਪਰ ਮਾਂ ਨਾਲ ਕੋਈ ਇੰਟਰਵਿਊ ਨਹੀਂ, ਮਾਂ ਨਾਲ ਉਹ ਗੱਲਾਂ ਕਰਾਂਗੇ ਜਿਹੜੀਆਂ ਮਾਂ ਨੇ ਆਪਣੇ ਬਚਪਨ 'ਚ ਹੰਢਾਈਆਂ, ਮਾਣੀਆਂ, ਦੁੱਖ ਸੁੱਖ, ਤਕਲੀਫਾਂ, ਖੁਸ਼ੀਆਂ, ਗਮੀਆਂ, ਜੋ ਵੀ ਉਹਨਾਂ ਦੇ ਐਕਸਪੀਰੀਅੰਸ ਰਹੇ।
ਮਾਂ
ਕੁਛ ਐਸੇ ਐਕਸਪੀਰੀਅੰਸ ਵੀ ਹੋਣਗੇ ਹੋ ਸਕਦਾ ਜਿਹੜੇ ਮੈਂ ਕਦੀ ਸੁਣੇ ਨਾ ਹੋਣ ਬੇਬੇ ਤੋਂ, ਕਿਉਂਕਿ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਹਰ ਬੰਦੇ ਦੀ ਐਸੀ ਲਾਈਫ ਹੋ ਗਈ ਹੈ ਕਿ ਉਹਦੇ ਕੋਲੇ ਆਪਣੇ ਮਾਂ-ਬਾਪ ਕੋਲੇ ਬਹਿਣ ਦਾ ਸਮਾਂ ਹੀ ਨਹੀਂ ਹੈ। ਉਹ ਕਹਿੰਦਾ ਮੈਂ ਬਿਜ਼ੀ ਹਾਂ ਬਹੁਤ। ਤੇ ਇਸੇ ਵਿੱਚ ਮੈਂ ਵੀ ਆਉਣਾ, ਮੈਨੂੰ ਲੱਗਦਾ ਵੀ ਮੈਂ ਇੰਨਾ ਸਮਾਂ ਬੇਬੇ ਕੋਲੇ ਕਦੀ ਬੈਠਾ ਹੀ ਨਹੀਂ ਹੋਣਾ।
ਮਾਂ ਮਾਂ ਬੂਹੇ ਕੰਨੀ ਦੇਖਦੀ ਰਹਿੰਦੀ ਹੈ।
ਮਾਂ ਬੇ- ਬੇਬੇ ਕਹਿੰਦੀ ਬੂਹੇ ਵੱਲ ਦੇਖਦੀ ਰਹਿੰਦੀ।
ਬੂਹੇ ਕੰਨੀ ਦੇਖਦੀ ਹਾਂ, ਮੈਂ ਦੇਖਦੀ ਰਹਿੰਦੀ ਹਾਂ ਮੇਰਾ ਪੁੱਤ ਕਿਹੜਾ ਪੌੜੀ ਚੜ ਗਿਆ, ਕਿਹੜਾ ਨਹੀਂ ਚੜਿਆ। ਮਾਂ ਨੂੰ ਬਹੁਤ ਸੋਚ ਹੁੰਦੀ ਹੈ ਪੁੱਤ।
ਤੇ ਅੱਜ ਅ, ਵੈਸੇ ਤਾਂ ਬੇਬੇ ਨੇ ਸ਼ੁਰੂ ਕਰਤਾ ਸੀ, ਪਰ ਮੈਂ ਫਿਰ ਵੀ ਹੁਣ ਆਪਾਂ ਸ਼ੁਰੂ ਕਰਦੇ ਹਾਂ।
ਹਮ
ਮੈਂ ਅੱਜ ਸਵਾਲ ਕੋਈ ਨਹੀਂ ਪੁੱਛਣਾ ਬੇਬੇ ਨੂੰ। ਬੇਬੇ ਨੇ ਜੋ, ਮੈਨੂੰ ਨਹੀਂ ਪਤਾ ਬੇਬੇ ਨੇ ਕੀ ਬੋਲਣਾ ਤੇ ਮੈਨੂੰ ਇਹ ਵੀ ਨਹੀਂ ਪਤਾ ਮੈਂ ਕੀ ਪੁੱਛਣਾ ਹੈ, ਕੀ ਪੁੱਛਣਾ ਚਾਹੁੰਦਾ।
ਹਮ
ਜੋ ਪਰਮਾਤਮਾ ਬੁਲਾਈ ਜਾਏਗਾ, ਉਹ ਕੈਮਰਾ ਰਿਕਾਰਡ ਕਰਦਾ ਰਹੇਗਾ ਤੇ ਉਹ ਮੇਰੀ ਇੱਕ ਖੂਬਸੂਰਤ ਯਾਦਗਾਰ ਪਲ ਵੀ ਨੇ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹਨਾਂ ਪਲਾਂ ਨੂੰ ਮੈਂ, ਖੂਬਸੂਰਤ ਪਲਾਂ ਨੂੰ ਮੈਂ ਕੈਮਰੇ 'ਚ ਕੈਦ ਕਰ ਰਿਹਾ ਤੇ ਤੁਹਾਡੇ ਰੂਬਰੂ ਕਰ ਰਿਹਾ ਜੀ।
ਹਮ
ਮੇਰੀ ਬੇਬੇ ਦਾ ਨਾਮ ਹੈ ਕਸ਼ਮੀਰੋ ਕੌਰ, ਪਿੰਡ Moonak. ਬੇਬੇ, ਤੇਰਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਦੇ ਵਿੱਚ, ਤੇਰਾ ਹੀ ਚੈਨਲ ਹੈ।
ਸ਼ਾਬਾਸ਼ ਬੇਟੇ ਤੁਹਾਡੇ ਵੀ, ਜਿਹੜਾ ਮੈਨੂੰ ਚੈਨਲ ਤੇ ਲੈ ਰਹੇ ਹੋ ਤੁਸੀਂ।
ਹਾਂ।
ਮੈਂ ਤਾਂ ਮਾਂ ਨੂੰ ਤਾਂ ਇੰਨੀ ਰੂੰਗ ਰੂੰਗ ਕੱਪੜਾ ਵੀ ਦੇਖਦੀ ਰਹਿੰਦੀ ਮੇਰੇ ਪੁੱਤ ਦਾ ਵੀ ਉਹ ਟੰਗਿਆ ਪਿਆ, ਇਹਨੂੰ ਕੱਲ ਦਾ ਚੱਕਿਆ ਵੀ ਨਹੀਂ, ਮੈਨੂੰ ਇੰਨਾ ਵੀ ਪਛਤਾਵਾ ਰਹਿੰਦਾ।
ਹੂੰ। ਹਾਂ।
ਤਿੰਨੇ ਪੁੱਤਾਂ ਦੇ ਮੈਂ, ਤੂੰ ਕਹਿੰਦੇ ਛੋਟੇ ਮੁੰਡੇ ਦੇ ਕੱਪੜੇ ਸਾਂਭਦੀ ਰਹਿੰਦੀ ਹੈ ਮਾਂ, ਜੁੱਤੀਆਂ ਪੁੱਛਦੇ ਬਣਾ ਕੇ ਮੈਨੂੰ ਤੁਸੀਂ, ਮਾਂ ਮੇਰੀ ਚੱਪਲਾਂ ਦੇ ਲੈ ਪੁੱਤ।
ਹਾਂ। ਹੂੰ। ਹੂੰ। ਹੂੰ।
ਮਾਂ ਨੇ ਤਾਂ ਲੁਕੋ ਰੱਖੀਆਂ ਤੀਆਂ, ਮਾਂ ਲੁਕਾਉਂਦੀ ਨਹੀਂ ਹੈਗੀ, ਮਾਂ ਨਹੀਂ ਲੁਕਾਉਂਦੀ।
ਹਾਂ। ਹਾਂ।
ਤਿੰਨੇ ਮੁੰਡੇ ਮੈਨੂੰ ਪੁੱਛਦੇ ਨੇ, ਮਾਂ ਮੇਰੀ ਚੱਪਲਾਂ ਆ ਪਈਆਂ ਨੇ ਪੁੱਤ ਲੈ ਲੈ।
ਹਾਂ। ਹਾਂ।
ਕੋਈ ਕੱਪੜਾ, ਕੋਈ ਕੱਪੜਾ, ਕੋਈ ਚੀਜ਼ ਮੰਗਣ, ਮੈਂ ਕਹਿੰਦੀ ਆ ਪਈ ਹੈ।
ਹੂੰ। ਹੂੰ।
ਮਾਂ ਨੇ ਦੂਜਾ ਕਹਿਣਾ, ਲੈ ਮਾਂ ਨੇ ਮੇਰੇ ਤੇ ਲੁਕੋ ਰੱਖੀ ਤੀ ਚੀਜ਼।
ਹੂੰ।
ਬਹੂਆਂ ਵੀ ਐ ਕਹਿੰਦੇ ਲੁਕੋ ਰੱਖੀ ਤੇ ਨਾ, ਮੈਂ ਨਹੀਂ ਲੁਕਾਉਂਦੀ ਮਾਂ।
<laughs> ਹੂੰ।
ਤੂੰ ਕਿੰਨੀਆਂ ਜੁੱਤੀਆਂ, ਤੂੰ ਵਗ ਜੇ ਚੰਡੀਗੜ੍ਹ ਜੇ, ਮੈਂ ਆ ਤੇਰੀ ਚੱਪਲਾਂ ਚੱਕ ਕੇ ਉਹਦੀ ਰੱਖ ਦਿੰਦੀ ਆ ਵੀ ਮੇਰੇ ਪੁੱਤ ਆ ਕੇ ਮੰਗੇਗਾ, ਇਹ ਤੇ ਜਵਾਕ ਤੋੜ ਦੇਣਗੇ।
ਹਾਂ। ਹਾਂ। ਹਾਂ।
ਉਹ ਲਾਲੀ ਨਾ ਪਾ ਲੇ, ਸਿਕੰਦਰ ਨਾ ਪਾ ਲੇ, ਸੰਤ ਦੀਆਂ ਨਾ ਇਹ।
ਹੂੰ। ਹੂੰ।
ਪੁੱਛਦਾ ਮੈਨੂੰ ਆ ਕੇ,
ਮਾਂ ਨੂੰ ਛੋਟਾ ਹੀ ਲੱਗਦਾ ਬੱਚਾ ਕਿ ਅੱਜ ਵੀ।
ਮੈਨੂੰ ਛੋਟੇ ਲੱਗਦੇ ਹੋ, ਮੈਨੂੰ ਇਹਦਾ ਕੋਈ ਪਰਿਵਾਰ, ਤੇਰਾ ਕਿੰਨਾ ਪਰਿਵਾਰ ਹੈ ਤਿੰਨਾਂ ਦੇ, ਮੈਨੂੰ ਉਹਨਾਂ ਦਾ ਟੈਨਸ਼ਨ ਨਹੀਂ, ਮੈਨੂੰ ਆਪਦੇ ਪੁੱਤ ਦੀ ਚੱਪ- ਚੀਜ਼ਾਂ ਦੀ ਟੈਨਸ਼ਨ ਰਹਿੰਦੀ ਹੈ ਵੀ ਇਹ ਕੱਪੜਾ ਉੱਥੇ ਟੰਗਿਆ ਪਿਆ, ਕਈ ਦਿਨ ਹੋ ਗਏ ਇਹਨੂੰ ਗਏ ਨੂੰ।
ਹੂੰ। ਹੂੰ।
ਫੇਰ ਮੈਂ ਚੱਕ ਕੇ ਰੱਖ ਲੈਂਦੀ, ਫਿਰ ਬ- ਮਗਰੋਂ ਕਹਿੰਦੇ ਨੇ ਲੁਕੋ ਰੱਖਿਆ ਸੀ ਬੁੜੀ ਨੇ।
ਹੂੰ।
ਸਿਕੰਦਰ ਦੇ ਚੱਪਲਾਂ ਦਾ ਘਾਟਾ, ਤੇਰੇ ਨੀ ਘਾਟਾ ਚੱਪਲਾਂ ਦਾ, ਚੰਡੀਗੜ੍ਹ ਵੀ ਨਾ, ਉਰੇ ਵੀ ਨਾ, ਲਾਲੀ ਦੇ ਵੀ ਨੀ ਘਾਟਾ।
ਹੂੰ।
ਮੈਂ ਚੱਕਦੀ ਹਾਂ, ਮੈਂ ਵੀ ਹੋ ਜਾਂਦਾ ਵੀ ਗੋਰੇ ਪਾ ਕੇ ਲੈ ਜਾਣਗੇ, ਡਰਦਾ ਮੈਨੂੰ ਬਹੁਤ ਐਵੇਂ ਰਹਿੰਦਾ।
ਹੂੰ। <laughs> ਹਾਂ।
ਤੇ ਮਾਵਾਂ ਨੂੰ ਤਾਂ ਨਾ ਪਰਛਾਵਾਂ ਬੱਚਿਆਂ ਦਾ ਬਹੁਤ ਲੱਗਦਾ ਹੈ।
ਹਾਂ।
ਸਾਰੀ Moonak ਨੀ ਮੈਨੂੰ ਇੰਨੀ ਪਿਆਰੀ ਜਿੰਨੀ ਮੇਰੇ ਬੱਚੇ ਪਿਆਰੇ ਹੁੰਦੇ ਨੇ ਮਾਵਾਂ ਨੂੰ।
ਆਪਣੇ ਬੱਚੇ ਕਾਲੇ ਕਲੂਟੇ ਜਿਹੇ ਬੱਚੇ।
ਬੱਚੇ ਕਾਲੇ ਕਲੂਟੇ ਕਹੀ ਜਿਹਾ ਹੋਵੇ, ਉਹਨੂੰ ਐ ਨੀ ਕਹਿਣ ਦਿੰਦੇ ਵੀ ਨਾ ਮੇਰਾ ਬੱਚਾ।
<laughs> ਹਾਂ। ਹੂੰ।
ਸਾਰੇ ਮਾਵਾਂ ਨੂੰ, ਸਾਰੀਆਂ ਮਾਵਾਂ ਨੂੰ ਬਹੁਤ ਪਿਆਰੇ ਹੁੰਦੇ ਨੇ।
ਹਾਂ, ਬਿਲਕੁਲ ਮਾਂ।
ਬਿਲਕੁਲ ਹਾਂ, ਪਿਆਰ ਬਹੁਤ ਹੁੰਦਾ ਬੱਚਿਆਂ ਦਾ ਮਾਵਾਂ ਨੂੰ, ਪਰ ਮਾਂ ਨੂੰ ਸੋਚਦਾ ਨੀ ਕੋਈ।
ਹੂੰ।
ਮਾਂ ਪਿਓ ਦੀਆਂ ਸਿਆਲ ਦੀਆਂ ਰਾਤਾਂ ਤੂੰ ਦੇਖਦਾ ਮੈਨੂੰ, ਉਰੇ ਜਾਂਦਾ ਤੂੰ ਦਸ ਵਜੇ, ਮੈਂ ਬਾਹਰ ਖੁੱਲਾ ਕਾਹਤੋਂ ਰੱਖਦੀ ਹੁੰਦੀ ਹਾਂ?
ਹੂੰ। ਹੂੰ।
ਮੈਂ ਬਾਹਰ ਕੰਨੀ ਦੇਖਦੀ ਰਹਿੰਦੀ, ਤੱਕਦੀ ਰਹਿੰਦੀ ਹਾਂ।
ਕਿ ਮੇਰਾ ਪੁੱਤ ਆਊਗਾ, ਦੇਖ ਮੇਰੇ ਕੋਲੇ ਆ ਜਾਊਗਾ।
ਨਹੀਂ ਤੂੰ ਆਵੇ ਨਾ ਨਾ ਮੈਂ ਮੈਂ ਦੇ- ਹਾਂ ਤੂੰ ਵੀ ਦੇਖ ਲੈਣਾ,
ਨਾ, ਮੈਂ ਦੇਖ ਲੈਣਾ, ਜੇ ਤਾਂ ਬੇਬੇ ਜਾਗਦੀ ਹੋਵੇ ਫਿਰ ਤਾਂ ਮੈਂ ਕਮਰੇ 'ਚ ਆ ਜਾਂਦਾ।
ਆ ਜਾਣਾ ਤੂੰ, ਤੂੰ ਵੀ ਦੇਖਦਾ
ਜੇ ਮੈਂ ਮੈਂ ਦੇਖਦਾ ਜ਼ਰੂਰ ਆ ਮੈਂ ਵੀ, ਜੇ ਬੇਬੇ ਸੁੱਤੀ ਪਈ ਹੈ ਫਿਰ ਮੈਂ ਲੰਘ ਜਾਂਦਾ, ਤੇ ਜੇ ਜਾਗਦੀ ਹੋਵੇ ਫਿਰ ਮੈਂ ਆ ਜਾਂਦਾ ਕਮਰੇ।
ਲੰਘ ਜਾਣਾ, ਬੋਲ ਤੂੰ ਮਾਰਦਾ ਜ਼ਰੂਰ।
ਹਾਂ।
ਮੈਂ ਵੀ ਐਂ ਦੇਖਦੀ ਵੀ ਹੁਣ ਆ ਗਿਆ, ਚੱਲ ਮੇਰੀ ਤਾਂ ਟਿਕ ਜਾਂਦੀ ਵੀ ਪੈ ਜਾ।
ਹਾਂ। ਹੂੰ।
ਹੁਣ ਚੰਡੀ ਚੰਡੀਗੜ੍ਹ ਤੋਂ ਰਾਤ ਨੂੰ ਇੱਕ ਵਜੇ ਪਿਆ, ਮੈਂ ਦੋ ਵਜੇ ਪਿਆ, ਮੈਨੂੰ ਕੋਈ ਟੈਨਸ਼ਨ ਨਹੀਂ।
ਉੱਥੇ ਟੈਨਸ਼ਨ ਨਹੀਂ ਆ।
ਨਹੀਂ ਟੈਨਸ਼ਨ, ਉਰੇ ਤੋਂ ਉਰਲੇ ਘਰ ਆ ਜਾਏਗਾ।
ਹੂੰ।
ਮੈਨੂੰ ਐ ਰਹਿੰਦਾ ਦੇਖ ਹਾਲੇ ਤੱਕਰ ਨਹੀਂ ਆਇਆ, ਹਾਲੇ ਤਾਂ ਹੀ ਨਹੀਂ ਆਇਆ।
ਹੂੰ। ਹੂੰ। ਹੂੰ।
ਮੈਂ ਜਵਾਕਾਂ ਨੂੰ ਵੀ ਕਹਿੰਦੀ ਫੋਨ ਕਰ ਲਓ ਤੇਰੇ ਪਾਪੇ ਨੂੰ, ਆਇਆ ਨਹੀਂ।
ਹੂੰ।
ਮਾਵਾਂ ਨੂੰ ਬਹੁਤ ਫਿਕਰ ਹੁੰਦਾ ਬੇਟੇ, ਮਾਂ ਨੂੰ ਜਾਣੋ ਨਾ ਜਾਣੋ ਤੁਸੀਂ, ਇਹ ਕਹਿਣਾ ਹਾਂ ਇਹ ਹੁੰਦਾ ਹੈ।
ਹੂੰ। ਹਾਂ, ਬਿਲਕੁਲ।
ਪਿਓ ਨੀ ਹੁੰਦਾ, ਪਿਓ ਦੇ ਬੇਸ਼ੱਕ ਜੀ ਥੋੜੇ ਹੋਣ ਜ਼ਿਆਦੇ ਹੋਣ, ਉਹਨੂੰ ਨਹੀਂ ਹੁੰਦਾ।
ਹਾਂ। ਹੂੰ।
ਤੇ ਹਰ ਵਿਹਾਰ ਕੁੜੀਆਂ ਦੇ ਨੇ, ਮੈਨੂੰ ਉਹ ਕਿਹੜੀ ਭੁੱਖੀਆਂ ਰਹਿੰਦੀਆਂ ਨੇ।
ਹਾਂ।
ਮੈਂ ਕਹਿੰਦੀ ਦੇਖੀ ਕੋਈ ਦੇਖਦੀ ਆ ਪਹਿਲਾਂ ਕਿਹੜਾ ਮੁੰਡਾ ਕਹਿੰਦਾ ਵੀ ਜਾਈਏ, ਨਹੀਂ ਕਹਿੰਦਾ।
ਹੂੰ।
ਫਿਰ ਤੂੰ ਹਾਂ ਤੂੰ ਤੇਰਾ ਹਲੇ ਹੈਗਾ ਫਰਕ, ਪੁੱਛ ਲੈਣਾ ਮਾਂ ਭੈਣਾਂ ਕਨੀ, ਸਿਕੰਦਰ ਵੀ ਪੁੱਛ ਲੈਂਦਾ, ਲਾਲੀ ਦਾ ਆਹ ਸੁਭਾਅ ਹੈ, ਇਸ ਗੱਲ ਦੀ ਚੁਗਲੀ ਨਹੀਂ ਹੈਗੀ।
ਮੁੰਡੇ ਆਪਦੀ ਲਾਈਫ 'ਚ ਬਿਜ਼ੀ ਨੇ। ਹੂੰ। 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 ਹੂੰ।
ਉਹ ਫੋਨ ਬੇਟੇ ਭੈਣਾਂ ਦਾ ਫੋਨ ਕਦੇ ਆਇਆ?
ਹੂੰ।
ਆਇਆ ਤੀ ਮਾਂ, ਠੀਕ ਠਾਕ ਨੇ?
ਅੱਛਾ। ਹੂੰ।
ਹਾਂ ਮਾਂ। ਉਹ ਐ ਨਹੀਂ ਕਹਿੰਦਾ ਵੀ ਮਾਂ ਭੈਣ ਨੂੰ ਉਹ ਸੁੱਖ, ਤੁਸੀਂ ਸਾਰੇ ਤਿੰਨੇ ਭਾਈ ਕਰਦੇ ਹੋ ਗੱਲਾਂ ਬਾਤਾਂ, ਭੈਣਾਂ ਦਾ ਮਾਣ ਬਥੇਰਾ ਕਰਦੇ ਹੋ, ਮੈਨੂੰ ਬਹੁਤ ਮਾਣ ਹੈ ਤੁਹਾਡੇ ਤੇ ਵੀ ਕਰਦੇ ਕਿਉਂ ਨਹੀਂ ਕਰਦੇ ਨੇ।
ਹੂੰ। ਹੂੰ।
ਹੁਣ ਵੀ ਤੈਨੂੰ ਇੰਨਾ ਆਪਣੀ ਡਿਊਟੀ ਛੱਡੀ ਬੈਠਾ ਸੀ, ਭੈਣ ਦੇ ਬੱਚਾ ਹੋਵੇ, ਮੈਂ ਭੈਣ ਦੇ ਬੱਚੇ ਦੀ ਖਬਰ ਸਾਰ ਸੁਣ ਕੇ ਮੈਂ ਚੌ ਮਨਾ ਕੇ ਫੇਰ ਜਾਊਂਗਾ।
ਹੂੰ। ਹੂੰ। ਹਾਂ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਜਾਊਂਗਾ ਮੈਂ, ਹਾਂ ਜੇ ਮੈਂ ਇੱਥੇ ਹੋਇਆ ਤਾਂ ਜਾਊਂਗਾ, ਜੇ ਚੰਡੀਗੜ੍ਹ ਹੋਇਆ ਫਿਰ ਮੈਂ ਕਿਹਾ ਫਿਰ ਮੈਂ ਕਿਹਾ ਮੁਸ਼ਕਿਲ ਹੋ ਜਾਣਾ।
ਤੂੰ ਮੈਨੂੰ ਕਿਹਾ ਸੀ ਹਾਂ ਪੁੱਤ ਮੈਂ ਹੋਏ ਤਾਂ ਮੈਂ ਹਾਂ ਹਾਂ।
ਹੂੰ।
ਤੇ ਸਿਕੰਦਰ ਨੇ ਮਾਂ ਮੈਂ ਛੁੱਟੀਆਂ ਚ ਆਉਂ, ਛੁੱਟੀ ਲੈ ਕੇ ਆਉਂਗਾ, ਭੈਣ ਦੇ ਬੱਚਾ ਹੋ ਜੇ ਕੋਈ।
ਹੂੰ।
ਇਸ ਲਾਲੀ ਵੀ ਕਹਿੰਦਾ ਮਾਂ ਮੈਂ ਡੀਜੇ ਵਜਾਉਂਦੇ ਜਾਵਾਂਗੇ, ਆਪਾਂ ਉਰੇ ਵੀ ਨੱਚਾ ਕੁੱਦਾਂਗੇ, ਭੈਣ ਦੇ ਮੁੰਡਾ ਹੋ ਜੇ ਚੱਲਾਂਗੇ ਆਪਾਂ ਸਾਰੇ ਜੀ ਚੱਲਾਂਗੇ।
ਹੂੰ।
ਦੋਏ ਘਰਾਂ ਦੇ ਬੱਚਿਆਂ ਨੂੰ ਇੰਨਾ ਖੁਸ਼ੀ ਚੜੀ ਸੀ ਵੀ ਜਾਵਾਂਗੇ। ਚਲੋ ਮਾਲਕ ਨੇ ਉਹ ਵੀ ਜੀ ਆਇਆ ਤੇ ਖੁਸ਼ੀ ਤਾਂ ਚੱਲ ਢੇਰੀ ਜੀ ਤਾਂ ਢਹਿ ਗਈ ਆਪਣੀ, ਬਹੁਤ ਫਰਕ ਤਾਂ ਕੋਈ ਨਹੀਂ, ਪਰ ਮਾਂ ਨੂੰ ਤਾਂ ਫਰਕ ਹੁੰਦਾ ਵੀ।
ਹਾਂ, ਬਿਲਕੁਲ, ਧੀ ਪੁੱਤ ਦਾ ਕੋਈ ਫਰਕ ਨਹੀਂ, ਬਿਲਕੁਲ। ਮਾਂ ਨੂੰ ਇੱਕ ਹੁੰਦਾ ਹੈ ਵੀ ਮਾਂ ਨੂੰ ਅ, ਉਹਦਾ ਜਿਹੜਾ ਪੇਟਾ ਭਰਦਾ ਉਹ ਪੁੱਤ ਨਾਲ ਭਰਦਾ ਹੈ।
ਹਾਂ ਰੋਟੀ ਦੇਣ ਨਾ ਦੇਣ, ਹਾਂ ਭਰਦਾ ਪੁੱਤ ਨਾਲ, ਉਹਨੂੰ ਨੀ ਚੰਗਾ ਲੱਗਦਾ ਹੁਣ ਤਾਂ, ਉਹਨੂੰ ਨੀ ਨਸ਼ੇੜੀ ਲੱਗਦਾ।
ਭਾਵੇਂ ਪੁੱਤ ਨਸ਼ੇੜੀ ਹੋਵੇ ਉਹਨੂੰ ਉਹਨੂੰ ਫਿਰ ਵੀ ਉਹਨੂੰ ਨਸ਼ੇੜੀ ਨਹੀਂ ਲੱਗਦਾ ਉਹਨੂੰ।
ਮਾਂ ਨੂੰ ਤਾਂ ਬਹੁਤ ਬਰਿਆੜ ਹੁੰਦਾ ਜੇ ਕੋਈ ਕਹਿ ਦੇ ਵੀ ਇਹਦਾ ਮੁੰਡਾ ਐਵੇਂ।
ਹੂੰ, ਉਹ ਫਿਰ ਵੀ ਉਹ ਦੁੱਖ ਲੱਗਦਾ ਵੀ ਮੇਰੇ ਪੁੱਤ ਨੂੰ ਨਸ਼ੇੜੀ ਕਿਉਂ ਕਹਿੰਦੇ ਨੇ।
ਹਾਂ ਮੈਂ ਤੈਨੂੰ ਕਹਿ ਦਿੰਦੇ ਨੇ ਸ਼ਰਾਬੀ ਤੇਰਾ, ਮੈਂ ਕਹਿੰਦੀ ਹਾਂ ਚੁੱਪ ਕਰਕੇ ਬਹਿ ਜਾਓ।
<laughs> ਦਰਸ਼ਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਮੈਂ ਸ਼ਰਾਬ ਬਹੁਤ ਪੀਂਦਾ।
ਹਾਂ ਨਾ ਨਾ ਪੀਂਦਾ ਤੇ ਜਦੋਂ ਪਹਿਲਾਂ ਨਹੀਂ ਪੀਤੀ ਬੇਟੇ, ਤਾਂ ਪੀਤੀ ਹੈ ਜਦੋਂ ਤਾਂ ਆਪਣੇ ਘਰ ਦਾ ਕੋਈ ਮਾਹੌਲ ਦਾ ਫਰਕ ਪੈ ਗਿਆ ਤੇ ਪੀਤੀ ਹੈ।
ਹਾਂ। ਹਾਂ, ਹਾਂ। ਹੂੰ।
ਮੈਂ ਵੀ ਤੈਨੂੰ ਮੂੰਹ ਨਾਲ ਕਿਹਾ, ਇਹ ਪੁੱਤ ਤਾਂ ਮੇਰਾ ਮਰ ਜੇ, ਮੈਨੂੰ ਪਹਿਲਾਂ ਜੰਮਣ ਵੇਲੇ ਵੀ ਇਹਨੇ ਤੇਰਵੀਂ ਕਰੀ ਮੇਰੇ ਨਾਲ, ਹੁਣ ਵੀ ਮੇਰੇ ਨਾਲ ਤੇਰਵੀਂ ਕਰਦਾ ਇਹ।
ਹਾਂ। ਹਾਂ।
ਮੈਂ ਤੂੰ ਪੀਂਦਾ ਸੀ ਕਿ ਨਾ, ਮੈਨੂੰ ਬਹੁਤ ਦੁੱਖ ਲੱਗਦਾ ਸੀ, ਆਪਦੇ ਪੱਲੋਂ ਪੀਂਦਾ ਸੀ।
<chuckles> ਆਹ ਦੇਖੋ ਬੇ- ਬੇਬੇ ਨੂੰ ਚੈਨਲ ਤੇ ਬੁਲਾਇਆ, ਬੇਬੇ ਮੇਰੀ ਬੇਇੱਜ਼ਤੀ ਕਰੀ।
ਨਹੀਂ ਨਹੀਂ ਬੇਇੱਜ਼ਤੀ ਨਹੀਂ ਹੈਗੀ ਪੁੱਤ, ਮੈਂ ਤੈਨੂੰ ਆਪਣੇ ਢਿੱਡ ਦੀ।
ਹਾਂ, ਨਾ ਮੈਂ ਹੱਸਦਾ ਬੇਬੇ, ਹੱਸਦਾ।
ਹਾਂ ਹਾਂ
ਬਹੁਤ ਸਾਰੇ ਬੰਦਿਆਂ ਨੂੰ, ਅਹ, ਮੇਰੇ ਚੈਨਲ ਦੇਖਣ ਵਾਲਿਆਂ ਨੂੰ ਇਹ ਪਤਾ ਹੀ ਨਹੀਂ ਹੋਣਾ ਕਿ ਮੈਂ ਸੱਤ ਸ਼ਰਾਬ ਵੀ ਪੀਂਦਾ।
ਬਈ ਤੂੰ ਪੈਂਤੀ ਸਾਲ ਦਾ ਹੋ ਰਿਹਾ ਹੋਣਾ, ਮੇਰੇ ਮੈਨੂੰ ਪਤਾ ਤੇਰਾ ਜਿਹੜੇ ਚਾਰ ਪੰਜ ਮਹੀਨੇ ਕੱਢੇ ਨੇ ਇਹ ਸਾਰੀ ਉਮਰ ਨਿਕਲ ਗਈ ਜਣੋ ਸਾਡੀ ਤਾਂ।
ਹਾਂ। ਹੂੰ।
ਮੇਰੀ ਤਾਂ ਉਹ ਫੋਟੋ ਤੇਰੇ ਲਈ ਹੋਣੀ ਨਹੀਂ ਜਿਹੜੀ ਤੈਨੂੰ ਦਾਰੂ ਪੀਂਦਾ ਸੀ ਉਦੋਂ, ਮੈਨੂੰ ਵਕਤ ਪਿਆ ਹੋਇਆ ਸੀ ਆਪਣੇ ਘਰੇ, ਉਹ ਫੋਟੋ ਨਹੀਂ ਹੈਗੀ ਤੇਰੇ ਲਈ।
ਹੂੰ।
ਆ ਮੈਂ ਮੇਰੇ ਭਰਾ ਮਰ ਗਏ, ਮੇਰੇ ਲਾਲੀ ਤੋਂ ਵੱਡੇ ਮੁੰਡੇ ਜਵਾਕ ਮਰ ਗਏ ਚਾਰ, ਮੈਂ ਨਹੀਂ ਅੱਖ ਚੋਂ ਇੰਜ ਡੇਗੀ।
ਹੂੰ। ਹੂੰ।
ਤੇ ਆ ਹੁਣ ਆਪਣੇ ਤੂੰ ਦਾਰੂ ਪੀਣ ਲੱਗ ਗਿਆ, ਕਹਿੰਦੇ ਮੇਰੇ ਬੋਤਲ ਲੱਗੀਆਂ ਨਾ ਮੁੰਡੇ ਦੇ ਘਰੇ, ਪਤਾ ਕਿ ਨਾ ਤੈਨੂੰ, ਤੂੰ ਗਿਆ ਵੀ ਹੋਣਾ ਮੇਰੇ ਲਵੇ
ਹੂੰ, ਮੈਨੂੰ ਪਤਾ ਹੈ। ਹੂੰ। ਹੂੰ, ਨਾ ਮੈਂ ਗਿਆ ਨਹੀਂ ਸੀ, ਮੈਂ ਚੰਡੀਗੜ੍ਹ ਸੀ।
ਚੰਡੀਗੜ੍ਹ ਤੇ, ਮੇਰੇ ਬੋਤਲਾਂ ਲੱਗੀਆਂ ਨਾ ਵੀ ਮੇਰਾ ਬੱਚਾ ਵੀ ਹੀਰਾ, ਮੇਰਾ ਹੀਰਾ ਗਮਾਣ ਲੱਗ ਰਿਹਾ, ਤੈਨੂੰ ਕੋਈ ਫਰਕ ਨਹੀਂ ਲੱਗ ਰਿਹਾ ਸੀ।
ਹੂੰ। ਹੂੰ।
ਮੈਂ ਤਾਂ ਐਂ ਕਰ ਦੂੰ, ਹੂੰ ਮੈਂ ਕਰ ਦੂੰ, ਮੈਨੂੰ ਬਹੁਤ ਸੱਟ ਲੱਗਦੀ ਸੀ ਬੇਟਾ।
ਜੱਟ ਤਾਂ ਐਂ ਕਰਦਾ ਐ ਕਰਦਾ। ਬੇਬੇ, ਸਾਰੇ ਦੁੱਖ ਸੁੱਖ ਨਾ ਜ਼ਰੂਰੀ ਹੁੰਦੇ ਨੇ। ਜੇ ਜੇ ਨਾ ਆਉਣ ਨਾ ਫਿਰ ਚੰਗੇ ਸਮੇਂ ਦਾ ਪਤਾ ਨਹੀਂ ਲੱਗਦਾ ਜੇ ਮਾੜਾ ਨਾ ਆਵੇ।
ਇਹ ਆਉਂਦਾ ਬੇਟੇ, ਹਾਂ ਸਮਾਂ ਆਪਾਂ ਹਾਂ ਮਾੜਾ ਨਾ ਆਵੇ ਹਾਂ, ਇਹ ਹੁੰਦਾ ਹੈ।
ਠੀਕ ਹੈ। ਹਾਂ, ਦੇਖ ਅ, ਮਤਲਬ ਅ, ਇਹ ਜ਼ਰੂਰੀ ਹੁੰਦਾ ਹੈ। ਔਰ ਮੈਂ ਕਹਿੰਦਾ ਵੀ ਸਾਡਾ ਤਾਂ ਜਨਮ ਵੀ ਮਰਨ ਵੀ ਪ੍ਰਮਾਤਮਾ ਦੇ ਹੱਥ 'ਚ ਹੁੰਦਾ ਸਾਰਾ ਕੁਝ।
ਹਾਂ।
ਤੇ ਉੱਥੇ ਇੱਥੇ ਮੈਂ ਕੀ ਕਰਨਾ, ਕੀ ਖਾਣਾ, ਕੀ ਪਹਿਨਣਾ, ਇਹ ਵੀ ਇਹ ਪਹਿਲਾਂ ਤੋਂ ਪਲੈਨਡ ਹੁੰਦਾ, ਮਤਲਬ ਲਿਖਿਆ ਹੁੰਦਾ ਪਹਿਲਾਂ ਤੋਂ ਹੀ, ਹਨਾ।
ਹੂੰ ਲਿਖਿਆ ਹੁੰਦਾ ਹੈ।
ਤੇ ਆਪਣਾ ਜ਼ੋਰ ਹੀ ਨਹੀਂ ਚੱਲਦਾ ਨਾ, ਸਭ ਲਿਖਿਆ ਹੁੰਦਾ।
ਨਾ ਆਹ ਤਾਂ ਨਹੀਂ ਲਿਖਿਆ, ਆਹ ਨਹੀਂ ਲਿਖਿਆ ਹੈ,
ਇਹ ਅਪ- ਸਾਡਾ ਨਜ਼ਰੀਆ ਹੈ, ਕਿਸੇ ਚੀਜ਼ ਨੂੰ ਅਸੀਂ ਕਹਿੰਦੇ ਆ ਵੀ ਇਹ ਗਲਤ ਹੈ।
ਗਲਤ ਹੈ, ਹੈ ਜ਼ਰੂਰ ਇਹ।
ਹੁਣ ਤੁਸੀਂ ਬਾਹਰਲੇ ਦੇਸ਼ਾਂ 'ਚ ਸਾਰੇ ਖਾਣਿਆਂ 'ਚ ਸ਼ਰਾਬ ਪੈਂਦੀ ਹੈ, ਵਾਈਨ ਪੈਂਦੀ ਹੈ।
ਫੇਰ
ਉੱਥੇ ਕਿਹੜਾ ਘਰ ਹੈ ਜਿੱਥੇ ਸ਼ਰਾਬ ਨਹੀਂ ਜਾਂਦੀ? ਹੁਣ ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ, ਉਹਨਾਂ ਦੇ ਕਲਚਰ 'ਚ ਹੈ।
ਹੂੰ ਹੂੰ
ਹਾਂ, ਸਾਡੇ ਜਿਸ ਘਰਾਂ 'ਚ ਅਸੀਂ ਰਹਿੰਦੇ ਹਾਂ, ਜਿਸ ਪ੍ਰਾਂਤ 'ਚ ਅਸੀਂ ਰਹਿੰਦੇ ਹਾਂ, ਉਹਦੀ ਮਰਿਆਦਾ ਦੇ ਅਨੁਸਾਰ ਗਲਤ ਹੈ।
ਹੂੰ ਹਾਂ
ਹੁਣ ਕਈ ਦੇਸ਼ ਐਸੇ ਨੇ, ਕਈ ਪ੍ਰਾਂਤ ਐਸੇ ਨੇ ਜਿੱਥੇ ਰੋਜ਼ ਹੀ ਸਵੇਰੇ ਸ਼ਾਮ ਮੱਛੀ ਚਾਵਲ ਬਣਦਾ।
ਫੇਰ
ਆਪਣੇ ਇੱਧਰ ਜੇ ਮੱਛੀ ਖਾਂਦੇ ਹਾਂ ਤਾਂ ਉਹਨੂੰ ਐਂ ਸਮਝਦੇ ਵੀ ਪਾਪ। ਮੀਟ ਖਾਣ ਵਾਲੇ ਨੂੰ ਆਪਾਂ ਗਲਤੀ ਕਹਿੰਦੇ ਹਾਂ।
ਆਪ ਬਹੁਤ ਗਲਤ ਕਹਿੰਦੇ।
ਮੀਟ 'ਚ ਆਪਾਂ ਦਾ ਸਾਰੇ, ਆਪਾਂ ਤਾਂ ਮੁਰਗੇ ਦਾ ਵੀ ਮੀਟ ਹੈ, ਬੱਕਰੀ ਦਾ ਵੀ ਮੀਟ ਹੈ, ਹਨਾ, ਮੱਛੀ ਦਾ ਵੀ ਮੀਟ ਹੈ, ਆਪਾਂ ਤਾਂ ਸਾਰੇ ਕਾਸੇ ਦਾ ਮੀਟ ਕਹਿੰਦੇ ਹਾਂ ਨਾ।
ਹਾਂ, ਕੱਟਾ ਮੈਸੇ ਮੈਸੇ ਸਾਰੇ ਮੀਟ ਕਹਿੰਦੇ,
ਤੇ ਉਹ ਉਹ ਕਹਿੰਦੇ ਨੇ ਵੀ ਨਹੀਂ ਇਹ ਮੀ- ਹਾਂ, ਨਹੀਂ ਉਹ ਕਹਿੰਦੇ ਵੀ ਜ- ਮੱਛੀ ਚਾਵਲ ਤਾਂ ਰੋ- ਭੋਜਨ ਹੈ, ਰੋਟੀ ਹੈ ਇਹ ਤਾਂ।
ਚਿਕਨ ਕਹਿੰਦੇ ਨੇ ਅਗਲੇ। ਹਾਂ,
ਉਹਨਾਂ ਦਾ ਤਿੰਨ ਟਾਈਮ ਮੱਛੀ ਚਾਵਲ ਹੀ ਬਣਦਾ। ਕਈ ਐਸੇ ਵੀ ਆਪਣੇ ਦੇਸ਼ 'ਚ ਹੀ ਜਗ੍ਹਾ ਨੇ ਐਸੀਆਂ। ਤਾਂ ਉੱਥੇ ਦੇਖੋ ਇਹ ਗਲਤ ਨਹੀਂ ਹੈਗਾ, ਪਰ ਸਾਡੇ ਗਲਤ ਹੋ ਸਕਦਾ। ਸਾਡੇ ਅਗਲਾ ਕਹੂ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ ਇਹੋ ਜਿਹੇ ਕੰਮ ਤੋਂ।
ਆਪਣੇ ਤੇਰੇ ਪਿਓ ਨੇ ਬਣਾ ਲੀਆਂ।
ਹੂੰ।
ਉਹ ਕਮਰੇ 'ਚ ਆਪਣੇ ਇੰਨੀ ਮੁਸ਼ਕ ਆਇਆ ਕਰੇ, ਜਦੋਂ ਵੜਿਆ ਕਰੀਏ, ਹਾਏ ਇੱਥੇ ਤਾਂ ਮੱਛੀ ਬਣੀ ਤੇ ਆਪਣੇ ਉਹ ਕਮਰਾ ਬਹੁਤ ਮੁਸ਼ਕ ਆਉਂਦਾ ਤੇ ਆਪਣੇ ਆਪਣੇ ਕਦੇ ਨਾ ਆਇਆ ਜਿੱਧਰ ਪਿਓ ਲਵੇ ਕੋਈ, ਆਪਾਂ ਨੇ ਨੀ ਬਣਾਉਂਦਾ ਤੇ ਉਹ ਨਹੀਂ ਖਾਂਦਾ ਤੇ ਉਹ ਡਰਿਆ ਕਰਦਾ ਵਿਚਾਰਾ, ਟਾਂਗੇ ਤੇ ਬਿੱਤਾਂ 'ਚ ਫਿਰੀ ਜਾਂਦਾ ਤੇ ਉਹ ਤੇ ਉਹਨੇ ਆਪਣੇ ਬਣਾ ਲੀਆਂ, ਕਹਿੰਦਾ ਬਣਾ ਲੈ ਭਾਈ, ਉਹਨੇ ਖਾ ਲਿਆ।
ਹਾਂ ਹਾਂ, ਆਪਾਂ ਨੂੰ ਬਾਅਦ ਚ ਵੀ ਮੁਸ਼ਕ ਆਉਂਦਾ ਦੇਖ। ਹੂੰ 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 ਹੂੰ
ਉਹ ਮੁਸ਼ਕ ਆਪਣੇ ਬਹੁਤ ਦਿਨ ਮੁਸ਼ਕ ਰਹੀ।
ਹੂੰ ਹੂੰ
ਜਦੋਂ ਵੜਿਆ ਕਰੀਏ ਕਮਰੇ 'ਚ ਵਿਚਾਲੜੇ 'ਚ, ਤੈਨੂੰ ਆ ਗਿਆ ਕਮਰਾ, ਚਲ ਉਹ ਵੀ ਵਧੀਆ ਹੋਇਆ ਤੈਨੂੰ ਵੀ ਆ ਗਿਆ।
ਹੂੰ। <chuckles> ਹਾਂ, ਸ਼ਰਾਬ ਪੀਣ ਵਾਲੇ ਨੂੰ ਆ ਗਿਆ। ਹਾਂ।
ਨਾ ਹੁਣ ਨੀ ਪੀਂਦਾ ਬੇਟੇ, ਹੁਣ ਤਾਂ ਨੀ ਕਿਹਾ ਜਾਂਦਾ, ਚਲੋ ਤਾਂ ਟਾਈਮ ਦੀ ਗੱਲ ਹੈ।
ਹੂੰ, ਹੁਣ ਨਹੀਂ ਪੀਂਦਾ। ਹਾਂ।
ਨਾ ਹੁਣ ਨੀ ਪੀਂਦਾ, ਤਾਂ ਟਾਈਮ ਟਾਈਮ ਦੀ ਗੱਲ।
ਬੇਬੇ, ਹੋਰ ਕੋਈ ਬਚਪਨ ਦੀ ਤੇਰੀ ਗੱਲ ਜਿਹੜੀ ਮੈਂ ਨਾ ਸੁਣੀ ਹੋਵੇ? ਬਾਕੀ ਤਾਂ ਮੈਂ ਬਹੁਤ ਤੇਰੀਆਂ ਬਚਪਨ ਦੀਆਂ ਗੱਲਾਂ ਸੁਣੀਆਂ ਨੇ, ਪਰ ਤੈਨੂੰ ਪਤਾ ਹੋਣਾ ਵੀ ਮੈਂ ਆਹ ਗੱਲ ਨਹੀਂ ਸੁਣਾਈ ਕਦੇ ਕੋਈ ਜਿਹੜੀ ਤੈਨੂੰ ਯਾਦ ਹੋਵੇ।
ਮੇਰੀ ਬਚਪਨ ਹਾਂ ਉਹ ਸੁਣਾਈ ਨੀ ਮੈਂ ਤੁਹਾਨੂੰ, ਬਹੁਤ ਨੀ ਸੁਣਾਈਆਂ।
ਕੋਈ ਐਸੀ ਗੱਲ ਸੁਣਾ।
ਹਾਂ, ਮੈਂ ਮੇਰੇ ਪੋਤੇ ਪੋਤੀ ਮੇਰੇ ਸੁਣਦੇ ਨੇ, ਉਹਨਾਂ ਨੂੰ ਮੈਂ ਸੁਣਾਉਂਦੀ ਹਾਂ, ਉਹ ਹੱਸਦੇ ਵੀ ਨੇ ਬਹੁਤ।
ਹਾਂ। ਹਾਂ। ਹਾਂ।
ਮੈਂ ਅਸੀਂ ਮੈਂ ਬਾਰਾਂ ਸਾਲ ਦੀ ਸੀ, ਮੇਰੇ ਪਿਓ ਦੀ ਬਾਂਹ ਵੜ ਗਈ।
ਹਾਂ। ਹੂੰ।
ਤੇ ਬਾਂਹ ਵੜ ਗਈ ਤੇ ਮੇਰੇ ਬਾਪ ਰਿਹਾ ਪਟਿਆਲੇ ਪੰਜ ਦਿਨ।
ਹੂੰ।
ਪੰਜ ਦਿਨਾਂ ਤੋਂ ਬਾਅਦ ਕਹਿੰਦੇ ਉਹ ਬੇਵਾਰਸਾ ਲਿਖਿਆ ਤਾ, ਕਹਿੰਦੇ ਵੀ ਬੇਵਾਰਸਾ ਲਿਖਿਆ ਤਾ, ਕਹਿੰਦੇ ਵੀ ਇਹਦੇ ਪਰਿਵਾਰ ਕੋਈ ਨਹੀਂ ਹੈ, ਗਰੀਬੀ ਦੀ ਬੇਵਾਰਸਾ ਲਿਖਿਆ ਤਾ।
ਹੂੰ। ਹੂੰ। ਹੂੰ।
ਤੇ ਭਈ ਮੇਰੇ ਬਾਪ ਨੂੰ, ਹਾਂ ਤੇਰੇ ਨਾਨੇ ਨੂੰ, ਨਾਨੇ ਨੂੰ ਬੇਵਾਰਸਾ ਲਿਖਿਆ ਤਾ।
ਨਾਨੇ ਨੂੰ। ਹਾਂ, ਸਾਡਾ ਨਾਨਾ ਹੀ ਹੋ ਗਿਆ। ਹਾਂ।
ਮੇਰੀ ਮਾਸੀ ਤੇ ਦੀਆਂ ਕੁੜੀਆਂ ਵਿਆਹੀ ਤੀ ਪਟਿਆਲੇ, ਮੇਰੀ ਮਾਸੀ ਉੱਥੇ ਪਹੁੰਚੀ ਹੋਈ ਸੀ, ਗੱਲ ਪਹੁੰਚਦੀ ਪਹੁੰਚਦੀ ਵਗ ਜਾਂਦੀ ਹੈ।
ਹੂੰ। ਅੱਛਾ। ਹੂੰ।
ਤੇ ਮੇਰੀ ਮਾਸੀ ਤਾਂ ਉਹ ਹਸਪਤਾਲ ਚ ਕਿਉਂ ਨਾ ਵਗੀ, ਕਹੇ ਮੇਰਾ ਜੀਜਾ, ਮੇਰਾ ਜੀਜਾ।
ਅੱਛਾ। ਅੱਛਾ।
ਉਹ ਕਹਿਣ ਲੱਗਿਆ ਮੇਰਾ ਪਿਓ ਤਾਂ ਕਹਿੰਦਾ ਭਾਈ ਮੈਂ ਤਾਂ ਵੜਦਾ ਹੀ ਵੜਦਾ ਨਹੀਂ ਹਸਪਤਾਲ ਚ, ਮੈਂ ਤਾਂ ਬੇਵਾਰਸਾ ਲਿਖਿਆ ਹੋਇਆ ਆ। ਤਾਂ ਪੈ ਗਿਆ ਪੰਗਾ।
ਹਾਂ। ਹੂੰ।
ਤੇ ਮੇਰੇ ਪਿਓ ਤਾਂ ਬਾਹਰ ਹੀ ਆ ਗਿਆ। ਦਲੇਰ ਮੇਰੇ ਬਾਪ ਬਹੁਤ ਸੀ, ਬਾਂਹ ਪੰਜ ਦਿਨਾਂ ਦੀ ਬੜੀ ਹੋਈ, ਉਹਨੂੰ ਵੀ ਕਹਿੰਦਾ ਰੋ ਨਾ, ਮੇਰੇ ਤਾਂ ਉਂਗਲ ਬੜੀ ਹੋਈ ਹੈ।
ਹੂੰ।
ਟੁਕੜੇ ਸਾਨੂੰ ਐਵੇਂ ਦੇਖ ਲਿਆ, ਤੜਫਣ ਲੱਗ ਰਹੇ ਤੇ ਟੁਕੜੇ ਟੋਕੇ ਮੂਹਰੇ।
ਟੋਕੇ ਚ ਆ ਗਏ।
ਟੋਕੇ ਚ ਆ ਗਈ ਸੀ ਤੇ ਉਹ ਬਾਹਰ ਹੀ ਨਿਕ ਬਾਹਰ ਨਿਕਲਿਆ।
ਔਰ ਦਲੇਰ ਹੂੰ।
ਆ ਗਏ ਰਾਤੇ ਰਾਤ ਅਬ ਤੁਰੇ, ਪਤਾ ਨੀ ਕਿਵੇਂ ਚੜੇ ਗੱਡੇ ਪਿੱਡੇ, ਉਹ ਕੋਈ ਕੁਛ ਸਾਧਨ ਨਹੀਂ ਤੇ ਆ ਗਏ ਉਹ ਟੋਹਾਣੇ ਆ ਗਏ। ਟੋਹਾਣੇ ਗੱਡੀ ਆ ਗਏ, ਮੈਨੂੰ ਲੱਗਦਾ ਸੰਗਰੂਰ ਵਿੱਚ ਦੀ ਆਈ ਜੇ ਕੁਛ ਗੇੜਾ ਪਾ ਕੇ।
ਹੂੰ।
ਟੋਹਾਣੇ ਆ ਕੇ ਸਾਡੇ ਘਰੇ ਆ ਗਏ। ਸਾਰੇ ਪਿੰਡ ਨੇ ਬਹੁਤ ਮਹਿਸੂਸ ਮੰਨਿਆ, ਹੈ ਵੀ ਗਰੀਬ ਤੇ ਅਸੀਂ, ਨਿੱਕੇ ਨਿੱਕੇ ਬੱਚੇ, ਮੇਰੀ ਮਾਂ ਲਈ ਪੰਜ ਅਸੀਂ।
ਹੂੰ। ਹੂੰ।
ਪਰ ਭੋਲਾ ਮਾਮਾ ਤੇ ਤੇਰਾ ਜਮੀ ਗੋਡਰੀ ਰੁੜਦਾ ਸੀ, ਜਿਵੇਂ ਸਿਕੰਦਰ ਦਾ ਮੁੰਡਾ ਐਵੇਂ ਰੁੜਦਾ ਸੀ ਗੋਡਰੀ।
ਹੂੰ। ਹੂੰ।
ਤੇ ਬਈ ਸਾਰਾ ਪਿੰਡ ਪਤਾ ਲੈਣ ਆਇਆ।
ਹੂੰ।
ਤੇ ਟੋਹਾਣੇ ਕਹਿੰਦੇ ਕੱਕੜ ਕੱਕੜ ਡਾਕਟਰ ਹੈ ਵੀ ਉਹਦੇ ਵੀ ਇਹਦਾ ਇਲਾਜ ਕਰਾਵਾਂਗੇ ਆਪਾਂ। ਲੈ ਗਏ ਕੱਕੜ ਦੇ, ਪੱਟੀਆਂ ਪੁੱਟੀਆਂ ਉੱਥੇ ਕਰਾ ਕੇ ਘਰੇ ਆ ਗਏ।
ਹੂੰ। ਹੂੰ।
ਤਿੰਨ ਦਿਨ ਕਰਾਉਂਦੇ ਰਹੇ, ਲਿਆਉਂਦੇ ਰਹੇ, ਫਿਰ ਰੋਜ਼ ਕੌਣ ਲੈ ਜਾਵੇ? ਉਹ ਕਹਿੰਦੇ ਵੀ ਦੋ ਦਿਨਾਂ ਦੀ, ਇੱਕ ਦਿਨ ਤਾਂ ਤੁਸੀਂ ਘਰੇ ਕਰ ਲਿਆ ਕਰੋ, ਇੱਕ ਦਿਨ ਉਰੋਂ ਲੈ ਜਾ ਕਰੋ।
ਹੂੰ।
ਮੇਰੇ ਕੋਈ ਕੌਣ ਆਉਂਦੇ ਕਿਸੇ ਦੇ ਘਰੇ?
ਹੂੰ।
ਮੇਰੇ ਬਾਪ ਦੀ ਬਾਂਹ ਮੈਂ ਖੋਲ ਕੇ ਪੱਟੀ ਬੰਨ ਧੋ ਕੇ ਡਟੋਲ ਨਾਲ ਧੋ ਕੇ ਉਹ ਡੱਕਰੇ।
ਹੂੰ। ਹੂੰ। ਉਦੋਂ ਡਿਟੋਲ ਹੁੰਦੀ ਸੀ ਬੇਬੇ?
ਹਾਂ, ਉਹ ਅਲਟਰਾਸਾਊਂਡ ਕੇ ਪਤਾ ਨੀ ਕੀ ਕਿਹਾ ਕਰਦੇ ਉਹਨੂੰ, ਰਿੱਝਿਆ ਕਰਦਾ ਉਹ।
ਹੈਂ? ਅੱਛਾ।
ਉਹ ਕੰਨ 'ਚ ਵੀ ਉਹੀ ਪਾ ਲਿਆ ਕਰਦੇ, ਫੋੜੇ ਤੇ ਵੀ ਉਹੀ ਲਾਇਆ ਕਰਦੇ, ਦਾਤੀ ਵੱਜੀ ਉਹਦੇ ਵੀ ਉਹੀ ਲਾਇਆ ਕਰਦੇ, ਸਭ ਕੁਛ ਉਹ ਹਰਾ ਹਰਾ ਜਿਹਾ ਹੁੰਦਾ ਸੀ।
ਹਾਂ। ਹਾਂ। ਅੱਛਾ। ਨੀਲੀ ਜੀ ਦਵਾਈ। ਅੱਛਾ।
ਹਾਂ, ਡਟੋਲ ਦਾ ਮੇਰੇ ਹਿਸਾਬ ਨਾਲ ਐਂ ਵੀ ਆ ਵੀ ਉਹ ਡਟੋਲ ਹੀ ਸੀ।
ਮਤਲਬ ਡਿਟੋਲ ਤਾਂ ਪੁਰਾਣੀ ਹੈ, ਮੈਂ ਕਹਿੰਦਾ ਵੀ ਪਿੰਡਾਂ 'ਚ ਹੈਗੀ। ਹੂੰ, ਹਾਂ, ਡਿਟੋਲ ਦਾ ਹੀ ਕੰਮ ਕਰਦੀ ਸੀ।
ਡਟੋਲ ਦੀ ਕੰਮ ਹੁਣ ਕਰ ਰਹੇ ਉਹ ਡਟੋਲ ਵੀ ਉਹ ਜ਼ਖਮ ਤੇ ਲਾਇਆ ਕਰਦੇ ਵੀ ਡਟੋਲ ਹੀ ਸੀ, ਮੈਰੀ ਬਣਾਈ ਹੋਈ ਹੈ ਤਾਂ।
ਹੂੰ, ਆ ਮਤਲਬ ਇਹੋ ਜਿਹੀ ਚੀਜ਼ ਸੀ ਕੋਈ ਉਹ।
ਹਾਂ, ਤੇ ਉਹ ਕਹਣਾ ਮੇਰੇ ਪਿਓ ਦੀ ਮੈਂ ਬਾਂਹ ਖੋਲ ਕੇ ਡੱਕਰੇ ਐ ਕੱਢ ਕੱਢ ਕੇ ਮੈਂ ਧੋ ਕੇ ਪੱਟੀ ਕਰਤੀ।
ਹੂੰ। ਹੂੰ। ਹੂੰ।
ਮੇਰੇ ਬਾਪ ਕਹਿੰਦਾ ਚੰਗਾ ਪੁੱਤ ਸ਼ਾਬਾਸ਼, ਏਦਾਂ ਦੀ ਕਰਤੀ, ਕੌਣ ਕਰਨ ਲੱਗਿਆ?
ਹੂੰ। ਹੂੰ।
ਤੇ ਮੇਰੀ ਮਾਂ ਨੂੰ ਲੈ ਗਏ ਤੀਜੇ ਦਿਨ, ਕਹਿੰਦੀ ਵੀ ਨਾਲ ਤੂੰ ਵੀ ਪੱਟੀ ਕਰਵਾ ਲਿਆਉਣੀ, ਚਲੋ।
ਹੂੰ। ਹੂੰ।
ਪੱਟੀ ਬਾਂਹ ਖੋਲੀ, ਮੇਰੀ ਮਾਂ ਤਾਂ ਫੱਟੇ ਤੇ ਬੈਠੀ ਮੁੰਡੇ ਨੂੰ ਲਈ।
ਹੂੰ। ਅੱਛਾ।
ਉਹ ਪੱਟੀ ਵਾਲੇ ਤਾਂ ਸੀ ਨਾ ਸਾ ਕੁਛ ਵੀ ਨਹੀਂ।
ਹੂੰ।
ਮੇਰੀ ਮਾਂ ਤਾਂ ਫੱਟੇ ਤੋਂ ਦੜਮ ਡਿੱਗੀ। ਕਹਿੰਦੇ ਆਹ ਕੀ ਹੋ ਗਿਆ ਮਾਂ, ਭੈਣ ਨੂੰ ਕੀ ਹੋ ਗਿਆ, ਭੈਣ ਨੂੰ ਕੀ ਹੋ ਗਿਆ?
ਅੱਛਾ।
ਸਾਂਭੀ। ਕਹਿੰਦੇ ਵੀ ਮੈਂ ਤਾਂ ਦੇਖਿਆ ਨਹੀਂ ਗਿਆ ਵੀ ਹਾਂ ਹੈ ਪੱਟੀ। ਕਹਿੰਦੇ ਤੁਹਾਡੇ ਘਰੇ ਕੌਣ ਕਰਦਾ ਪੱਟੀ?
ਹੂੰ।
ਕਹਿੰਦੇ ਵੀ ਉਹ ਕਹਿੰਦਾ ਮੇਰੀ ਕੁੜੀ ਕਰਦੀ ਹੈ। ਕਹਿੰਦੇ ਕਿੱਡੀ ਕੁ ਹੈ?
ਹੂੰ।
ਕਹਿੰਦਾ ਹੈਗੀ ਬਾਰਾਂ ਤੇਰਾਂ ਸਾਲ ਦੀ। ਕਹਿੰਦਾ ਚੰਗਾ ਤੜਕੇ ਕੁੜੀ ਨੂੰ ਲਿਆਇਓ ਉਰੇ।
ਹੂੰ।
ਕਹਿੰਦੇ ਕੱਕੜ ਦਾ ਹਸਪਤਾਲ ਖੁੱਲੇ ਖੁੱਲੇ ਤੇ ਉਹਦੀ।
ਹੂੰ। ਅੱਛਾ।
ਕਹਿੰਦਾ ਵੀ ਤੜਕੇ ਉਰੇ ਲਿਆਇਓ।
ਹੂੰ।
ਉਹਦੇ ਘਰ ਦੀ ਨੇ ਜੱਟ ਆਏ ਨੀ ਤੀਆਂ ਪਟੇ ਜੇ ਕਰੇ ਹੋਏ, ਕਟਿੰਗ ਜੀ ਕਰੇ।
ਅੱਛਾ, ਵਾਲ ਕੱਟੇ ਹੋਏ ਸੀ।
ਹਾਂ, ਮੈਨੂੰ ਤੜਕੇ ਨੂੰ ਲੈ ਗਏ ਭਾਈ। ਇਹ ਇੰਨਾ ਇੰਨਾ ਤੇ ਮੇਰੀ ਸਲਵਾਰ ਉੱਚੀ, ਬੰਨਿਆ ਉੱਚਾ ਨੀਵਾਂ।
ਹੂੰ। ਪਿੰਡਾਂ ਦੇ ਬੱਚੇ ਜਿਵੇਂ।
ਪਿੰਡਾਂ ਦੇ ਬੱਚਿਆਂ ਨੇ ਆ ਗਿਆ ਮੈਨੂੰ ਟੋਹਾਣੇ ਲਈ ਜਾ ਰਹੇ ਨੇ ਬਾਬਾ ਨੀ ਗੱਡਾ ਪਕਾ ਦਾ, ਉਹਦੇ ਵਿੱਚ ਮੈਂ ਗਈ ਬਹਿ ਕੇ।
ਹੂੰ।
ਬਈ ਕੁਛ ਵੀ ਨਾ ਗੰਨਾ ਚੂਪਦੀ ਗਈ, ਕੁਛ ਵੀ ਨੀ ਖਾਣ ਖੂਣ ਨੂੰ ਨਾ।
ਹੂੰ। ਬਸ ਚਾਅ ਹੀ ਬੜਾ ਸੀ ਸ਼ਹਿਰ ਜਾਣ ਦਾ।
ਇਹ ਰੋਟੀ ਬਹੁਤ ਚਾਅ ਤੀ, ਡਰ ਵੀ ਲੱਗੇ ਵੀ ਮੈਂ ਹਾਏ ਮੈਂ ਕਿੱਥੇ ਜਾ ਰਹੀ ਹਾਂ, ਸ਼ਹਿਰ 'ਚ ਜਾ ਰਹੀ ਹਾਂ, ਮੇਰੇ ਬਾਪ ਨਾਲ ਜਾ ਰਹੀ ਹਾਂ।
ਹੂੰ।
ਤੇ ਲੈ ਗਏ ਭਾਈ ਕੱਕੜ। ਕਹਿੰਦੇ ਵੀ ਮੇਰੇ ਬਾਪ ਕਹਿਣਾ ਕਿ ਵੀ ਪੱਟੀ ਪੁੱਟੀ ਕਰਵਾ ਲਈ।
ਹੂੰ।
ਕਹਿੰਦੇ ਵੀ ਆ ਵੀ ਬੱਚਾ ਹੀ ਅੱਲਾ ਦੇਖ ਲੈ, ਇਹਨੇ ਇਹ ਭੋਰਾ ਵੀ ਨੀ ਘਬਰਾਇਆ, ਤੂੰ ਪੱਟੀ ਕਰਵਾ ਲਈ। ਕਹਿੰਦੇ ਇਸੇ ਬੱਚੇ ਨੂੰ ਲੈ ਜੇ, ਇਹ ਮੇਰੀ ਪੱਟੀ ਘਰੇ ਕਰਦੀ ਹੈ।
ਹੂੰ।
ਕਹਿੰਦੇ ਸਾਨੂੰ ਤਾਂ ਉਰੀ ਦੇ ਕੇ ਜਾਓ।
ਅਸੀਂ ਇਹ ਕਹਿੰਦਾ ਨਰਸ ਰੱਖਣੀ ਆ ਵੀ ਕੰਪਿਊਟਰ ਰੱਖਣਾ।
ਹਾਂ।
ਮੇਰੇ ਮਾਂ ਪਿਓ ਕਹਿੰਦੇ ਅਸੀਂ ਤਾਂ ਮਰੇ ਜਾਵਾਂਗੇ, ਸਾਡੀ ਕੁੜੀ ਇੰਨੀ ਹੋਵੇ ਨਾ ਬਈ।
ਹਾਂ।
ਕਹਿੰਦੇ ਮੈਂ ਮੈਂ ਵੱਡੀ ਸੀ।
ਇੱਕ ਵੱਡੀ ਸੀ ਤੂੰ ਬੇਬੇ?
ਨਹੀਂ ਦਲੇਰੀ ਮੇਰੀ ਮਾਂ ਮਾਸੀ ਦੀ ਕੁੜੀਆਂ ਬੜੀਆਂ
ਨਹੀਂ ਮਤਲਬ ਘਰ ਦਾ ਵੱਡਾ ਬੱਚਾ ਹੁੰਦਾ ਵੀ ਉਹਨੇ ਐ ਹੁੰਦਾ ਨਾ ਵੀ ਇਹਨੂੰ ਕਿੱਥੇ ਤੋਰ ਦਈਏ ਐਵੇਂ, ਪਹਿਲਾ ਹੀ ਬੱਚਾ ਸੀ ਉਸ ਘਰ ਦਾ।
ਨਾ ਪੰਜ ਭੈਣ ਭਾਈ ਤੇ ਸੀ।
ਬੇਬੇ ਤੂੰ ਤਾਂ ਵੱਡੀ ਸੀ ਨਾ ਸਾਰਿਆਂ ਮਾਸੀ ਹਾਂ।
ਨਾ ਨਹੀਂ ਹੋਈ ਤੇਰੀ ਭੈਣ, ਮਾਸੀ ਮਾਂ ਨਹੀਂ ਹੋਈ ਸੀ ਛੋਟੀ। ਇਹ ਕਹਿੰਦੇ ਕਿ ਨਾ ਵੀ ਅਸੀਂ ਨੀ ਦੇਣਾ, ਸਾਡੀ ਤਾਂ ਇਸੇ ਦਾ ਭਾਗ ਹੈ ਸਾਡੇ ਘਰ ਚ।
ਹੂੰ, ਹੂੰ।
ਤੇ ਮੈਂ ਮੇਰੀ ਮਾਸੀ ਦੀ ਕੁੜੀਆਂ ਵੀ ਤੇ ਉਹ ਵੀ ਭੱਜ ਜਾਂਦੀ ਤੇ ਦੇਖ ਕੇ ਤੇਰੀ ਮਾਸੀ ਹੋਰੀ ਭੱਜਣ ਹੋਰੀ।
ਹੂੰ। ਹਾਂ।
ਕਹਿੰਦੇ ਨਾ ਵੀ ਸਾਨੂੰ ਤਾਂ ਆਪ ਡਰ ਲੱਗਦਾ, ਸਾਰੇ ਜਵਾਕ ਭੱਜ ਜਾਂਦੇ ਤੇ ਮੈਨੂੰ ਨੀ ਡਰ ਲੱਗਦਾ, ਮੇਰੇ ਪਿਓ ਦਾ ਵੀ ਬਾਂਹ ਮੈਂ ਠੀਕ ਕਰਦਾ।
ਹੂੰ।
ਤੇ ਉਹ ਕਹਿੰਦੇ ਅਸੀਂ ਰੱਖਣੀ ਹੈ।
ਹੂੰ।
ਨਾ ਅਸੀਂ ਨੀ ਦੇਣੀ ਹੈਗੀ ਇਹ। ਮੈਂ ਤਾਂ ਹੁਣ ਨੂੰ ਬਹੁਤ ਬੜੀ ਨਰਸ ਅਨਪੜ੍ਹ ਹੁੰਦੀ, ਦੇਖ ਲੈ ਕਿੱਥੇ ਹੁੰਦੇ।
ਕਿੱਥੇ ਹੁੰਦੀ ਬੇਬੇ, ਅਸੀਂ ਕਿੱਥੇ ਹੁੰਦੇ ਦੇਖ ਤੇਰੇ ਪੁੱਤ।
ਹੁੰਦੇ ਤੁਸੀਂ ਤਾਂ ਹੁੰਦੇ।
ਹੈਂ? ਨਹੀਂ ਹੁੰਦੇ ਤਾਂ।
ਹਾਂ।
ਮੈਂ ਕਿਹਾ ਅਸੀਂ ਵੀ ਫਿਰ ਵੱਡੇ ਲੈਵਲ ਤੇ ਹੁੰਦੇ ਹੋਰ।
ਹਾਂ ਵੀ ਹੋ ਲੈਵਲ ਤੇ ਬੜੇ ਹੁੰਦੇ।
ਹੈਂ? ਤਗੜੇ ਅਮੀਰ ਬੰਦੇ ਹੁੰਦੇ ਆਪਾਂ। ਹੁਣ ਕੈਮਰਾ ਰੈੱਡ ਕੈਮਰਾ ਲੱਗਿਆ ਹੁੰਦਾ ਇੱਥੇ, ਆਪਾਂ ਛੋਟੇ ਕੈਮਰੇ ਥੋੜੀ ਵੀਡੀਓ ਕਰਦੇ।
ਹਾਂ ਹਾਂ ਇਹ ਹੁੰਦਾ।
ਹਾਂ।
ਬਹੁਤ ਫਿਰ ਉਹ ਮੈਂ ਹਮ, ਬਹੁਤ ਅੱਗੇ ਫਿਰ ਸਾਰੇ ਬੱਚੇ ਭੈਣ ਭੈਣ ਭਾਈ ਸਾਰੇ ਸਾਹਮਣੇ ਸਾਂਭੇ ਪਾਲੇ ਮੇਰੀ ਮਾਂ ਨੇ।
ਦੇਖੋ ਮਤਲਬ ਅੱਛਾ ਹਾਂ ਅੱਗੇ। ਹੂੰ ਹੂੰ।
ਡੰਗਰ ਖੁੱਲ ਜਾਣਾ ਰਾਤ ਨੂੰ ਤੇ ਕਸ਼ਮੀਰੋਂ ਉਠਾਲ ਦੋ ਭਾਈ।
ਹੂੰ। ਹੂੰ।
ਅਸੀਂ ਨੇ ਬਾਈ ਸੌ ਦੀ ਝੋਟੀ ਵੇਚੀ।
ਹੂੰ।
ਝੋਟੀ ਵੇਚ ਕੇ ਉਹ ਜੀਰੀ ਚ ਦਾਣੇ ਚ ਪੈਸੇ ਧਰਤੇ।
ਹੂੰ।
ਦਾਣੇ ਧਰ ਦਾਣੇ ਚ ਪੈਸੇ ਧਰਤੇ ਭਾਈ ਬਾਈ ਸੌ ਰੁਪਿਆ।
ਹੂੰ।
ਉਹ ਤੇ ਬੱਕਰੀ ਖੁੱਲੀ, ਦਾਣੇ ਚੱਬਣ ਲੱਗ ਰਹੀ ਕੁੜਕ ਕੁੜਕ ਕੁੜਕ। ਮੇਰੀ ਮਾਂ ਕਹਿੰਦੀ ਦੱਬ ਕੇ ਰਜਾਈ ਘੁੱਟ ਕੇ, ਨੀ ਕਸ਼ਮੀਰੋ ਨੀ ਕਸ਼ਮੀਰੋ। ਮੈਂ ਕਿਹਾ ਹਾਂ। ਕਹਿੰਦੀ ਪੁੱਤ ਪਤਾ ਨੀ ਕੀ ਹੋ ਰਿਹਾ ਆਪਣੇ ਤਾਂ ਖੜਕਾ ਜਾ।
ਹੂੰ।
ਮੈਂ ਐ- ਬਹੁਤ ਡਰਦੀ ਸੀ।
ਡਰਦੀ ਸੀ ਬੇਬੇ ਬਹੁਤ?
ਤੀਸਰੇ ਕਮਰੇ 'ਚ ਜਾ ਕੇ ਮੈਂ ਦੁ- ਵਿਚਾਲੇ 'ਚ ਮੇਰੀ ਮਾਂ ਪਈ ਆ, ਇੱਥੇ ਮੈਂ ਪਈ ਆਂ ਤੇ ਉੱਥੇ ਸਾਡਾ ਤੀਸਰੇ ਕਮਰੇ 'ਚ ਦੀਵਾ ਐ ਦਲਾਨ ਤੀ ਸਾਡੇ ਤਿੰਨੇ ਕਮਰਿਆਂ ਦਾ।
ਹੂੰ।
ਪੇਟੀ ਤੇ ਮੈਂ ਲਾਇਆ ਦੀਵਾ।
ਹੂੰ।
ਬੱਕਰੀ ਤਾਂ ਦਾਣੇ ਚੱਬਣ ਲੱਗ ਰਹੀ ਮੱਟ 'ਚ।
ਹੂੰ।
ਮੱਟ ਤਾਂ ਬਈ ਬੱਕਰੀ ਤਾਂ ਮੈਥੋਂ ਦੇਖ ਕੇ ਡਰ ਗਈ।
ਹੂੰ।
ਮੱਟ ਉੱਤੇ ਕਦੇ ਹੇਠਾਂ ਤਿੰਨੇ ਘਰਾਂ ਚ ਆਈ ਬੱਕਰੀ ਦਾ ਬਾ ਬਾ ਵਿੱਚ ਕਰੀ ਜਾਵੇ। ਸਾਨੂੰ ਮੇਰੀ ਮਾਂ ਨੂੰ ਐ ਮੈਨੂੰ ਪਤਾ ਸੀ ਵੀ ਇਹਦੇ ਵਿੱਚ ਪੈਸੇ ਤਾਂ ਰੱਖੇ ਨੇ, ਪੈਸੇ ਤਾਂ ਚੱਬ ਗਈ।
ਹਾਂ। ਹਾਂ।
ਤੇ ਭਈ ਉਹ ਬੱਕਰੀ ਮੇਰੀ ਮਾਂ ਨੂੰ ਤਾਂ ਬੁਖਾਰ ਚੜ ਗਿਆ। ਕਹਾਣੀ ਪਾਇਆ ਕਰਦੀ ਮੇਰੀ ਮਾਂ, ਭੂਤਾਂ ਪ੍ਰੇਤਾਂ ਦੀ ਕਹਾਣੀ, ਬੱਕਰੀ ਬਣੀ ਹੋਈ ਸੀ।
ਹੂੰ।
ਕਹਿੰਦੀ ਮੈਨੂੰ ਤਾਂ ਉਹ ਯਾਦ ਆ ਗਈ, ਕਹਿੰਦੀ ਬੱਕਰੀ ਤੋਂ ਭੂਤ ਆ ਗਈ।
ਵੀ ਬੱਕਰੀ ਬਣ ਕੇ ਭੂਤ ਆ ਗਿਆ।
ਕਹਿੰਦੀ ਬੱਕਰੀ, ਜਦੋਂ ਮੈਂ ਆਖਿਆ ਮਾਂ ਬੱਕਰੀ ਖੁੱਲ ਰਹੀ ਹੈ ਬੇਬੇ, ਕਹਿੰਦੀ ਭੈਣੇ ਬੰਨ ਦੇ।
ਹੂੰ।
ਮੈਨੂੰ ਭੈਣ ਕਹਿੰਦੇ ਹੁੰਦੇ ਜ਼ਿਆਦੇ, ਮੈਨੂੰ ਨਾਂ ਨੀ ਮੇਰਾ ਘੱਟ ਲਿਆ ਕਰ ਵੱਡੀ।
ਵੱਡੀ ਭੈਣ ਹਾਂ।
ਹਾਂ ਭੈਣ ਕਿੱਥੇ ਹੈ? ਦੋ ਤਿੰਨੇ ਘਰੇ ਮੈਨੂੰ ਭੈਣ ਕਹਿੰਦੇ ਹੁੰਦੇ ਪਿੰਡਾਂ 'ਚ।
ਹੂੰ। ਆਪਣੇ ਹੁਣ ਵੀ ਰਿਵਾਜ ਆ ਇਹ।
ਹਾਂ
ਰਾਬੀਆ ਨੂੰ ਆਪਾਂ ਹੁਣ ਵੀ ਕਹਿੰਦੇ ਵੀ ਭੈਣ ਆ।
ਇਹਨੂੰ ਬਹੁਤ ਕਿਹਾ ਕਰਦੇ ਭੈਣ।
ਸਿਮਰਨ ਨੂੰ ਬਹੁਤ ਕਹਿੰਦੇ ਆਪਾਂ।
ਹਾਂ ਰਾਜਿੰਦਰ ਨੂੰ ਭੈਣ ਕਿਹਾ ਕਰਦੇ।
ਭੈਣ ਨੂੰ, ਵੱਡੀ ਭੈਣ ਕਿੱਥੇ ਆ, ਭੈਣ ਕੀ ਕਰਦੀ ਹੈ?
ਵੱਡੀ ਭੈਣ ਛੋਟੀ ਹਾਂ।
ਹੂੰ।
ਤੇ ਉਹ ਵੀ ਉਹ ਮੈਂ ਬੱਕਰੀ ਬੰਨਤੀ।
ਹੂੰ।
ਮੇਰੀ ਮਾਂ ਨੂੰ ਕਿਹਾ ਮੈਨੂੰ, ਮੈਂ ਕਹਿੰਦੀ ਪਾਣੀ ਦੇ ਦੇ। ਮੈਂ ਪਾਣੀ ਦਿੱਤਾ। ਮੈਂ ਕਿਉਂ ਸਿਆਲ ਦਾ ਮਹੀਨਾ ਸੀ, ਕਿਹੜੇ ਪਾਣੀ ਪੀਣੇ ਤੇ ਤੇ ਪਾਣੀ ਦਿੱਤਾ।
ਹੂੰ। ਹੂੰ।
ਤੇ ਕਹਿੰਦੀ ਮੈਨੂੰ ਤਾਂ ਭਾਈ ਡਰ ਬਹੁਤ ਲੱਗ ਰਿਹਾ, ਦੀਆ ਵਜਾਈ ਨਾ।
ਹੂੰ।
ਮਾਂ ਦੀਆ ਵਜਾਈ ਨਾ, ਫਿਰ ਹੋਰ ਡੰਗਰ ਖੁੱਲ ਜੂਗਾ ਕੋਈ।
ਹੂੰ।
ਇਹੋ ਜਿਹਾ ਕੁਛ ਮੇਰੀ ਮਾਂ ਦੇ ਮਾਹੌਲ ਸੀ ਘਰ ਸਾਡਾ।
ਫਿਰ ਸਾਰੇ ਵਿਹੜੇ ਦੀ ਕੁੜੀਆਂ ਨੂੰ ਸੁਣਾਉਂਦੀ ਕਿ ਮੈਂ ਹਾਂ ਕੁੜੀਆਂ ਨੂੰ ਕਾਹਤੋਂ ਸੁਣਾਉਂਦੀ ਤੂੰ ਬੇਬੇ?
ਹੂੰ। ਹੂੰ।
ਕਹਿੰਦੀ ਭੈਣੇ ਕਹਾਣੀ ਸੁਣਦੀ ਮਾਰੀ ਆਉਂਦੇ ਨੇ।
ਹੂੰ।
ਮੈਂ ਨਹੀਂ, ਮੰਜੇ ਮੈਂ ਸਾਰੇ ਚੱਕਦੀ ਹਾਂ ਤੜਕੀ ਨੂੰ, ਸੱਤ ਅੱਠ ਮੰਜੇ ਮੈਨੂੰ ਚੱਕਣੇ ਔਖੇ ਨੇ, ਤੇ ਤਾਂ ਸਾਰੀਆਂ ਭੱਜ ਜਾਂਦੀਆਂ ਨੇ, ਮੈਂ ਕੱਪੜਾ ਲੀੜਾ ਵੀ ਇਹਨਾਂ ਦੇ ਸਾਂਭਦੀ ਹਾਂ, ਤੜਕੇ ਤੇ ਉੱਠ ਉੱਠ ਭੱਜ ਜਾਂਦੀਆਂ ਨੇ।
ਹੂੰ। ਹੂੰ।
ਕਹਿੰਦੀ ਨਾ ਭਾਈ ਮੈਨੂੰ ਤਾਂ ਪਰ ਪਤਾ ਲੱਗ ਗਿਆ ਮੇਰੀ ਮਾਂ ਵੀ ਡਰਦੀ ਹੈ।
ਹੂੰ।
ਮੇਰੇ ਪਿਓ ਸੀਰੀ ਸਾਂਝੀ ਰਲਿਆ ਕਰਦੇ ਬੇਟੇ, ਕਿਹੜੇ ਘਰੇ ਰਹਿੰਦੇ ਹੁੰਦੇ ਸੀ। ਮੈਂ ਆਖਿਆ ਵੀ ਮੈਂ ਨਹੀਂ ਮੈਂ ਤਾਂ ਡਾਉਣ ਨਹੀਂ ਦਿੰਦੀ ਤੜਕੇ, ਮੈਂ ਬੁਲਾਉਣ ਨਹੀਂ ਦਿੰਦੀ ਕੁੜੀਆਂ ਨਾ, ਮੈਂ ਤੈਨੂੰ ਕਹਾਣੀ ਪਾਉਣ ਦੇਵਾਂ।
ਹੂੰ। ਅੱਛਾ।
ਸਾਰਾ ਇੱਕ ਲਾਂਪਾ ਤਾਂ ਮੈਂ ਦੀਵੇ ਦਾ ਤੇਲ ਦਾ ਭਰਦੀ ਹਾਂ, ਉਹ ਮੈਨੂੰ ਟੈਨਸ਼ਨ ਘਟੇਗੀ।
ਹੂੰ।
ਤੇ ਸਾਰੀ ਬੁੜੀਆਂ ਮੈਨੂੰ ਤੇਲ ਪਵਾਉਣ ਆਉਂਦੀਆਂ ਮਿੱਟੀਆਂ।
ਕਿਉਂ? ਅੱਛਾ, ਡਿਪੂ ਸੀ ਘਰੇ?
ਮੈਨੂੰ ਨਹੀਂ, ਦੀਵੇ 'ਚ ਵੀ ਨਹੀਂ ਤੇਲ ਪਾਉਂਦੀ ਸੀ ਕੋਈ, ਮੈਨੂੰ ਇੰਨਾ ਉਹ ਸੀ।
ਹਾਂ। ਹਾੜਾ ਸੀ ਪੂਰਾ ਵੀ ਉਹ ਧਾਰ ਜੀ ਬੰਨ ਕੇ।
ਹਾਂ ਨਾ ਨਾ ਡੁੱਲਣ ਨਹੀਂ ਦਿੰਦੀ ਸੀ ਮੈਂ ਤੇਲ।
ਤੇ ਅੱਛਾ ਬੇਬੇ, ਵੀ ਮਤਲਬ ਤੇਰੇ ਤੋਂ ਉਹ ਵੀ ਗੁਆਂਢੀ ਵੀ। ਹਾਂ।
ਉਹ ਬੁੜੀ ਬੁੜੀ ਦੀਆਂ ਕੁੜੀਆਂ ਵਿਆਹੀ ਹੋਈਆਂ ਤੀਆਂ, ਉਹ ਮੇਰੇ ਤੇਲ ਪਵਾਉਣ ਆ ਜਾਂਦੀ ਸੀ।
ਹਾਂ। ਹਾਂ।
ਲੈ ਬੇਟੀ ਕਸ਼ਮੀਰੋਂ ਤੂੰ ਤੇਲ ਪਾ ਦੇ, ਲੈ ਅੰਬ ਪਾ ਲੈਂਦੀ ਆ।
ਹਾਂ।
ਉਹ ਤੇਰੀ ਹੈ ਹੀ ਬਿਮਾਰ ਜਿਹੀ ਰਹਿੰਦੀ, ਹੱਥਾਂ ਤੇ ਬਹੁਤ ਖੁਰਕ ਰਹਿੰਦੀ ਸੀ ਉਹਦੇ ਵਿਚਾਰੀ।
ਅੱਛਾ।
ਹਾਂ, ਨਰਮਾ ਨਰਮਾ ਬੁੜੀ ਦੀ ਬਹੁਤ।
ਹੂੰ।
ਮੈਂ ਰੋਟੀ ਪਕਾਉਣ ਲੱਗ ਰਹੀ ਕਿਸੇ ਦਿਨ, ਮੈਨੂੰ ਕਹਿੰਦੀ ਬੇਟੇ ਐਵੇਂ ਪੇੜਾ ਕਰਕੇ ਐਵੇਂ ਪਕਾ।
ਹੂੰ।
ਮੈਂ ਮੈਨੂੰ ਸ਼ੌਂਕ ਤੀ ਮੇਰੀ ਮਾਂ ਤੋਂ ਚੋਰੀਆਂ ਰੋਟੀਆਂ ਪਕਾ ਕੇ ਦੇਖਾਂ। ਮੇਰੀ ਮਾਂ ਨੇ ਸੁਣ ਭਾਂਡੇ ਤੇ ਰੋਟੀ ਨੀ ਕਦੇ ਲਾਇਆ।
ਅੱਛਾ।
ਹਾਂ, ਇੰਨਾ ਉਹ ਕਰਿਆ ਕਰਦੀ। ਮੇਰੀ ਮਾਂ ਕਹਿੰਦੀ ਵੀ ਮੈਂ ਅੰਨ ਪਾਣੀ ਮੇਰੇ ਬੱਚਿਆਂ ਨੂੰ ਮੈਂ ਪਕਾ ਕੇ ਖਿਲਾਵਾਂ।
ਹਾਂ।
ਮੈਨੂੰ ਕਹਿੰਦੀ ਧਾਰਾਂ ਕੱਢ ਲੈ, ਡੰਗਰ ਪਸ਼ੂ ਬੰਨ੍ਹ ਦੇ।
ਹਾਂ।
ਮੈਨੂੰ ਵੀ ਚਾਅ ਹੁੰਦਾ ਵੀ ਮੈਂ ਰੋਟੀ ਪਕਾਉਣ ਸਾਰੀ ਕੁੜੀ ਸਿੱਖ ਰਹੀ ਨਾ, ਮੈਨੂੰ ਵੀ ਸਿੱਖ ਲੈਂਦੇ ਹਨ।
ਹਾਂ।
ਮੈਂ ਪਕਾ ਕੇ ਮੈਨੂੰ ਕਹਿੰਦੀ ਕਿ ਨਾ ਬੇਟੀ ਤੈਨੂੰ ਐਂ ਨੀ ਪੇੜਾ ਨੀ ਕਰਨਾ, ਮੈਂ ਤੋੜਿਆ ਐਂ ਕਰ ਗੋਲ ਕਰਕੇ, ਹੁਣ ਵੀ ਮੈਂ ਐਂ ਕਰਦੀ ਹਾਂ, ਤੋੜਿਆ ਪੇੜਾ ਐਂ ਗੋਲ ਕਰ ਲੈਣੀ ਆ।
ਹੂੰ।
ਉਹ ਐਂ ਕਰਦੀ ਐਂ ਕਰਦੀ ਆ ਬੁੜੀ।
ਹੂੰ।
ਉਹ ਮੈਨੂੰ ਐ ਸਿਖਾ ਕੇ ਗਈ ਮੇਰੇ ਅੰਬੋ ਨਰਮਾ, ਉਹ ਪੇੜਾ ਮੈਨੂੰ ਐ ਸਿਖਾ ਕੇ ਗਈ।
ਹੂੰ। ਹੂੰ।
ਉਹਦੇ ਚਾਰ ਧੀਆਂ ਤੀਆਂ, ਇੰਨਾ ਫਰਕ ਤੀ ਬੇਟੇ, ਸਾਡੇ ਘਰੇ ਕੁੜੀਆਂ ਪੈ ਜਾਂਦੀਆਂ ਸੀ, ਉਹਨਾਂ ਦੇ ਪੈ ਜਾਂਦੇ, ਕੋਈ ਉਹ ਨਹੀਂ ਤੀ, ਇੰਨਾ ਸਮਾਂ ਚੰਗਾ।
ਹੂੰ। ਭਲੇ ਟਾਈਮ ਸੀ। ਹੂੰ।
ਉਹ ਸਾਡੇ ਘਰਾਂ 'ਚ ਤਾਂ ਆਹੀ ਹਾਲੇ ਵੀ
ਪਿੰਡਾਂ 'ਚ ਹਾਲੇ ਵੀ ਹੈਗਾ ਬੇਬੇ।
ਬਹੁਤ ਬੇਟੇ, ਸਾਰਾ ਉਹਨਾਂ ਦਾ ਪਰਿਵਾਰ, ਸਾਡਾ ਪਰਿਵਾਰ, ਸਾਡੇ ਵਿਹੜੇ 'ਚ ਉਹਨਾਂ ਨਾਲ ਕਈ ਘਰ ਬਹੁਤ ਹੈ, ਸਾਡਾ ਪਰਿਵਾਰ ਬਹੁਤ ਜੁੜਿਆ ਹੈ, ਸਾਡਾ ਪਰਿਵਾਰ ਬਹੁਤ ਚੰਗਾ ਜੀ, ਵੀ ਉਹਨਾਂ ਦਾ ਪਰਿਵਾਰ ਵੀ ਬਹੁਤ ਚੰਗਾ ਸੀ।
ਹੂੰ। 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 ਹਾਂ।
ਚਾਰੇ ਉਹਦੀਆਂ ਭੈਣਾਂ, ਕੋਈ ਫਰਕ ਹੀ ਨਹੀਂ ਸੀ ਵੀ ਦੂਜਾ ਘਰ ਹੈ।
ਹਾਂ। ਹੂੰ।
ਨਾਲੇ ਅਸੀਂ ਦੂਜੇ ਪਿੰਡ ਦੇ ਤੇ ਉਹ ਦੂਜੇ ਪਿੰਡ ਦੇ, ਤੇ ਮੇਰੇ ਦਾਦੇ ਨੇ ਬਿਠਾਏ ਤੇ ਉਹ ਇੰਨਾ ਚੰਗਾ ਸਮਾਂ ਸੀ।
ਹੂੰ।
ਤੇ ਉਹ ਮੈਨੂੰ ਰੋਟੀ ਪਾਣੀ ਸਿਖਾਇਆ ਵੀ ਐਂ ਪੇੜੇ ਕਰਕੇ ਪਕਾਓ। ਕਹਿੰਦੀ ਮੇਰੀ ਬੇਬੇ ਕਹਿੰਦੀ ਕਿਹਨੇ ਸਿਖਾਈ ਤੈਨੂੰ? ਮੈਂ ਕਿਹਾ ਅੰਬੋ ਨੇ ਦੱਸਿਆ ਸੀ ਮੈਨੂੰ ਤਾਂ ਪੇੜੇ ਬਣਾਉਣ।
ਹੂੰ।
ਕਹਿੰਦੀ ਚੰਗਾ ਬਈ, ਸਿੱਖ ਗਈ ਮੈਂ ਰੋਟੀ ਬਣਾਉਣ।
ਬੇਬੇ ਅੱਜ ਮੈਨੂੰ ਤੂੰ ਐਂ ਲੱਗੀ ਜਾਂਦੀ ਜਿਵੇਂ ਭਗਵੰਤ ਮਾਨ ਦੀ ਬੇਬੇ ਹੁੰਦੀ ਆ, ਮੈਂ ਭਗਵੰਤ ਮਾਨ ਲੱਗੀ ਜਾਂਦਾ। ਚੁੰਨੀ ਉਹ ਮਿਲੀ ਹੋਈ ਹੈ।
ਅੱਛਾ ਪੁੱਤ, ਅੱਛਾ ਮੈਂ ਇਹ ਸਮੇਂ ਦੇ ਹਿਸਾਬ।
ਤੇ ਕਿਹਾ ਮੈਨੂੰ ਮੈਨੂੰ ਵੀ ਲੋਕ ਕਹਿੰਦੇ ਨੇ ਵੀ ਤੂੰ ਭਗਵੰਤ ਮਾਨ ਵਰਗਾ ਲੱਗਦਾ। ਅੱਜ ਤੂੰ ਮੈਨੂੰ ਭਗਵੰਤ ਮਾਨ ਦੀ ਬੇਬੇ ਵਰਗੀ ਲੱਗੀ ਜਾਂਦੀ ਹੈ।
ਹਾਂ ਅੱਛਾ, ਹੈ ਹੀ ਮੈਂ ਉਹੀ ਆ ਬੇਟੇ, ਤੂੰ ਮੇਰਾ ਭਗਤ ਮਾਨ ਹੈ।
ਸੀ ਐਮ ਹੈ ਮੈਂ ਪੰਜਾਬ ਦਾ।
ਹਾਂ ਹਾਂ, ਪੰਜਾਬ ਦਾ ਉਹ ਚਾਚਾ ਤਾਇਆ ਹੋਣਾ ਆਪਣਾ ਭਰਾ ਹੈ ਤੁਹਾਡਾ, ਫੇਰ ਆਪਣਾ ਪੰਜਾਬ ਦਾ ਬੰਦਾ ਹੈ, ਹੋ ਸਕਦਾ ਆਪਣਾ।
ਹਾਂ। ਹਾਂ ਬਿਲਕੁਲ। ਹੂੰ। ਮੈਂ ਜਦੋਂ ਦਾੜੀ ਥੋੜੀ ਜਿਹੀ ਵੱਡੀ ਰੱਖ ਲਾਂ ਨਾ ਭਰਮੀ ਜੀ, ਉਹਦਾ ਮੇਰਾ ਮੂੰਹ ਪਤਲਾ।
ਹਾਂ, ਉਹਦੀ ਮਾੜੀ ਜਿਹੀ ਚਿੱਟੀਆਂ ਅੱਖਾਂ ਨੇ, ਤੇਰੀਆਂ ਲਾਲ ਹੁੰਦੀਆਂ ਨੇ।
ਮੈਨੂੰ ਉਹ ਫਿਰ ਉਮਰ ਦਾ ਤੇ ਖਾਣੇ ਪੀਣੇ ਦਾ ਵੀ ਫਰਕ ਹੈ ਨਾ।
ਹਾਂ, ਖਾਣ ਪੀਣ ਦਾ।
ਜੇ ਉਹਨੇ ਭਗਵੰਤ ਮਾਨ ਨੂੰ ਜਵਾਨੀ ਪਹਿਰੇ 'ਚ ਦੇਖੋ ਮੇਰੇ ਵਰਗਾ ਹੀ ਲੱਗਦਾ।
ਹਾਂ, ਗੁਰਜੀਤ ਪਤਾ ਨੀ ਕੀ ਭਾਈ, ਉਹਨੂੰ ਵੀ ਤੈਨੂੰ ਕਹਿੰਦੇ ਨੇ, ਇਹ ਤੇਰੇ ਕਹਿੰਦੇ ਨੇ, ਕਹਿੰਦੇ
ਤੇ ਮੇਰੀ ਏਜ 'ਚ ਜਦੋਂ ਸੀਗਾ। ਦਲਜੀਤ ਤਾਂ ਬਹੁਤ ਸੋਹਣਾ ਬੇਬੇ ਉਹ।
ਮੈਂ ਕਿਤੇ
ਨਹੀਂ ਨਹੀਂ, ਮੈਨੂੰ ਉਹਦੀ ਮਾਂ ਨੂੰ ਸੋਹਣਾ, ਮੈਨੂੰ ਬਹੁਤ ਸੋਹਣਾ ਲੱਗਦਾ, ਮੇਰਾ ਹੀਰਾ ਹੈ ਤੂੰ।
ਉਹਦਾ ਐ ਤਾਂ ਮਾਨ ਸਾਹਿਬ ਵੀ ਬਹੁਤ ਸੋਹਣੇ ਨੇ ਸਾਡੇ, ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਕੋਈ ਸਾਨੂੰ ਸਾਡੇ ਸੀਐਮ ਸੀਐਮ ਸਾਹਿਬ ਬਈ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਭਗਵੰਤ ਮਾਨ ਜੀ ਬਹੁਤ ਚੰਗਾ, ਤੇ ਸਾਰੇ ਚੰਗੇ ਨੇ, ਪੁਰਾਣੇ ਵੀ ਕੋਈ ਮਾੜੇ, ਹਾਂ ਮਾੜੇ ਮਾੜੇ ਨਹੀਂ, ਪੁਰਾਣੇ ਵੀ ਕੋਈ ਮਾੜੇ ਨਹੀਂ ਹੈਗੇ।
ਹਾਂ, ਐਂ ਵੀ ਕਹਿੰਦਾ ਕੋਈ। ਹਾਂ, ਬਹੁਤ ਚੰਗਾ ਪੁੱਤ। ਹਾਂ ਬੇਟੇ, ਸਾਰੇ ਹੀ ਚੰਗੇ ਨੇ। ਬਾਦਲ ਨੇ ਬਹੁਤ ਭਲਾ ਕਰਿਆ, ਬਾਦਲ ਨੇ ਵਿਚਾਰੇ ਨੇ ਆਪਣਾ ਦਾਣਾ ਪੱਕਾ ਦਿੱਤਾ ਬੁੜੀਆਂ ਨੂੰ। ਨਹੀਂ ਬਹੁਤ ਰਾਜੇ ਨੇ ਸਾਨੂੰ ਪਿਲਸਣਾ ਨਹੀਂ ਬੰਨਿਆ, ਫਿਰ ਪਤਾ ਕਿਹੜੇ ਭਾਈ ਨੇ ਬੰਨਿਆ ਨਾ ਪਤਾ ਨਹੀਂ ਇਸਨੇ।
ਹਾਂ ਬਈ ਬੇਬੇ, ਸਾਰਿਆਂ ਦਾ ਹੀ ਆਪਣਾ ਆਪਣਾ ਇੱਕ ਤਰੀਕਾ ਹੈ।
ਮੈਂ ਤਾਂ ਕਹਿੰਦੀ ਹਾਂ ਧੰਨਵਾਦ ਹੈ ਬਈ ਸਾਰੇ।
ਹਾਂ, ਸਾਰਿਆਂ ਦਾ ਆਪਣਾ ਆਪਣਾ ਇੱਕ ਤਰੀਕਾ ਹੈ ਕੰਮ ਕਰਨ ਦਾ।
ਹਾਂ ਹਾਂ
ਕਈਆਂ ਦੀ ਨਜ਼ਰ 'ਚ ਦੇਖੋ, ਆਪਾਂ ਘਰੇ ਆ, ਆਪਣੇ ਘਰੇ 'ਚ ਕੁਝ ਗੱਲਾਂ ਨੇ ਜਿਹੜੀਆਂ ਤੇਰੀ ਨਿਗਾਹ ਚੜ ਗਈਆਂ, ਤੂੰ ਉਹ ਸਵਾਰਤੀਆਂ, ਕੁਝ ਗੱਲਾਂ ਮੇਰੀ ਨਿਗਾਹ ਚੜ ਗਈਆਂ।
ਹੂੰ ਹੂੰ ਹਾਂ ਹਾਂ
ਹੁਣ ਇਹ ਕੁਝ ਗੱਲਾਂ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਹਾਂ ਹਾਂ, ਕੁਝ ਗੱਲਾਂ ਉਹਨਾਂ ਦੀ ਸੰਪਰਕ 'ਚ ਆਈਆਂ, ਸਾਹਮਣੇ ਆਈਆਂ, ਉਹਨਾਂ ਨੇ ਉਹ ਸਹੀ ਕਰਤੀਆਂ।
ਉਹ ਸਵਾਰਦੀਆਂ ਪੂਰੀਆਂ ਵੀ ਨਹੀਂ ਆਉਂਦੀਆਂ, ਨਹੀਂ ਪੂਰਾ ਆਉਂਦਾ। ਹੂੰ
ਕੁਝ ਗੱਲਾਂ ਕੈਪਟਨ ਦੇ ਆ ਗਈਆਂ, ਕੁਝ ਸੀਐਮ ਮਾਨ ਦੇ ਆ ਗਈਆਂ ਹਨਾ।
ਕੈਪਟਨ ਨੇ ਕੋਈ ਮਾੜਾ ਨਹੀਂ ਕਰਿਆ। ਹਾਂ, ਬੁੜੀਆਂ ਦੀ ਇੱਕ, ਹਾਂ, ਭੱਠਲ ਨੇ ਪਿਲਸਣ ਬੰਨੀ ਬੁੜੀਆਂ ਦੀ, ਤੇ ਰਾਜੇ ਨੇ ਆ ਬੁੜੀਆਂ ਬੱਸਾਂ ਚੜਾਉਣ ਲਾਤੀਆਂ।
ਹਾਂ, ਸਾਰਿਆਂ ਨੇ ਕੁਛ ਨਾ ਕੁਛ ਆਪਦੇ ਟਾਈਮ 'ਚ ਸਾਰਿਆਂ ਨੇ ਕੀਤਾ। ਹਾਂ ਹਾਂ ਬਿਲਕੁਲ, ਹਾਂ ਬਿਲਕੁਲ।
ਬੁੜੀ ਨੇ ਬਹੁਤ, ਜਿਹੜੀ ਬੁੜੀ ਨਹੀਂ ਗਈ ਤੀ ਕਦੇ ਕਿ ਨਾ, ਉਹਨੇ ਕੁਲਚੇ ਦੇ ਬਹਾਨੇ ਆਉਂਦੀਆਂ ਨੇ ਸ਼ਹਿਰ।
ਮੈਂ ਨਾ ਬੇਬੇ, ਬਾਪੂ ਬਾਪੂ ਤਾਂ ਚਲਾ ਗਿਆ ਹਨਾ।
ਹਾਂ
ਬਾਪੂ ਨੇ ਇੱਕ ਵਾਰੀ ਜਦੋਂ ਨਾ ਭਗਵੰਤ ਮਾਨ ਉਦੋਂ ਸੀਐਮ ਨਹੀਂ ਬਣੇ ਸੀ, ਮੈਂ ਮੈਂ ਕਿਹਾ ਮੈਂ ਮੈਂ ਤਾਂ ਹੁਣ ਆਰਟਿਸਟ ਆ, ਮੈਂ ਤਾਂ ਭਗਵੰਤ ਮਾਨ ਜੀ ਦਾ ਫੈਨ ਸੀ ਹਨਾ।
ਹਾਂ ਹਾਂ
ਮੈਂ ਕਿਹਾ ਵੀ ਮੈਂ ਤਾਂ ਭਗਵੰਤ ਮਾਨ ਨੂੰ ਸਪੋਰਟ ਕਰਦਾ ਸੀ ਪਹਿਲਾਂ, ਇਹਨਾਂ ਦੀ ਪੀਪਲ ਪਾਰਟੀ ਸੀ ਉਦੋਂ ਵੀ।
ਤੂੰ ਮੈਨੂੰ ਕਹਿ ਕੇ ਜਾਂਦਾ ਹੁੰਦਾ ਸੀ ਵੀ ਬੇਬੇ ਵੋਟ ਉਹਨੂੰ ਪਾਉਣੀ ਹੈ, ਮੈਂ ਕਹਿੰਦੀ ਹਾਂ।
ਹਾਂ, ਮੈਂ ਬਾਪੂ ਨੂੰ ਬਾਪੂ ਨੂੰ ਕਿਹਾ, ਮੈਂ ਮੈਂ ਬਾਪੂ ਦੇਖੀ ਮਾਨ ਸਾਹਿਬ ਨੂੰ ਪਾਇਓ ਵੋਟ।
ਹੂੰ, ਹਾਂ
ਬਾਪੂ ਕਹਿੰਦਾ ਨਾ।
ਹਾਂ
ਮੈਂ ਕਿਹਾ ਕਿਉਂ?
ਹਾਂ।
ਨਾਲੇ ਬਾਪੂ ਨੂੰ ਬਹੁਤ ਪਸੰਦ ਸੀ, ਉਹ ਬਹੁਤ ਦੇਖਦਾ ਹੁੰਦਾ ਸੀ ਫਿਲਮਾਂ।
ਉਹਦੇ ਗਾਣੇ ਉਹਦੇ ਬਹੁਤ ਸੁਣਦਾ ਹੁੰਦਾ। ਹੂੰ
ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀ ਮੈਨੂੰ ਤਾਂ ਐਂ ਸੀ ਵੀ ਬਾਪੂ ਕਹੂਗਾ ਵੀ ਹਾਂ ਵੀ ਮੈਨੂੰ ਤਾਂ ਬਹੁਤ ਪਸੰਦ ਆ ਉਹ, ਉਹਦੇ ਬਹੁਤ ਖੁਸ਼ ਹੁੰਦਾ ਸੀ ਦੇਖ ਕੇ ਭਗਵੰਤ ਮਾਨ ਦੀਆਂ ਕੈ ਕੈਸਟਾਂ ਦੇਖ ਕੇ।
ਹੂੰ ਹੂੰ ਹਾਂ, ਬਹੁਤ ਸਾਰੇ ਗਾਣੇ ਉਹਦੇ ਸੁਣਿਆ ਕਰਦਾ ਉਹ ਮੋਬਾਈਲ। ਹੂੰ
ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀ ਬਾਪੂ ਨੇ ਕਾਹਤੋਂ ਕਹਿਤਾ ਵੀ ਮੈਂ ਨਹੀਂ ਪਾਉਂਦਾ ਉਹਨੂੰ ਵੋਟ। ਮੈਂ ਕਿਹਾ ਕਿਉਂ ਬਾਪੂ, ਤੈਨੂੰ ਤਾਂ ਵੀ ਪਸੰਦ ਆ ਉਹ ਵੀ ਭਗਵੰਤ ਮਾਨ, ਤੇ ਵੋਟ ਕਾਹਤੋਂ ਨਹੀਂ ਪਾਉਂਦਾ?
ਹਾਂ, ਤੂੰ ਵੋਟ ਕਾਹਤੋਂ ਨਹੀਂ ਪਾਉਂਦਾ? ਹੂੰ ਹੂੰ ਹੂੰ
ਕਹਿੰਦਾ ਪਸੰਦ ਤਾਂ ਹੈਗਾ, ਬੰਦਾ ਨਹੀਂ ਮਾੜਾ ਕਹਿੰਦਾ, ਪਰ ਕਹਿੰਦਾ ਪੁੱਤ ਜਿਨ੍ਹਾਂ ਨੇ ਸਾਡੀਆਂ ਪਹਿਲਾਂ ਪੈਨਸ਼ਨਾਂ ਬਣਾਈਆਂ ਨੇ, ਕਹਿੰਦਾ ਕਹਿੰਦਾ ਮੈਂ ਉਹਨਾਂ ਵੀ ਉਹਨਾਂ ਦਾ ਦੇਣਦਾਰ ਆ ਕਹਿੰਦਾ ਉਹਨਾਂ ਦਾ।
ਜਣ ਉਹਨੂੰ ਪਾਵਾਂ। ਹਾਂ
ਮੈਨੂੰ ਇਮਾਨਦਾਰੀ ਲੱਗੀ ਬਾਪੂ ਦੀ ਗੱਲ। ਮੈਂ ਕਿਹਾ ਨਾ ਫਿਰ, ਮੈਂ ਕਿਹਾ ਤੇਰਾ ਉੱਥੇ ਹੱਕ ਬਣਦਾ।
ਹੂੰ
ਉਹ ਪਤਾ ਨਹੀਂ ਢੀਂਡਸੇ ਦਾ ਨਾਮ ਲਿਆ, ਪਤਾ ਨਹੀਂ ਕਿਹਦਾ ਨਾਮ ਲਿਆ ਬਾਪੂ ਨੇ, ਕਹਿੰਦਾ ਵੀ ਉਹਨੇ ਸਾਡੀਆਂ ਬੁਢਾਪਾ ਪੈਨਸ਼ਨ ਬਣਾਈ ਸੀ, ਮੈਂ ਤਾਂ ਉਹਨੂੰ ਵੋਟ ਪਾਉਂਗਾ।
ਹਾਂ ਹੂੰ ਹਾਂ ਹਾਂ ਪੁਲਿਸ ਹੂੰ, ਉਹਨੂੰ ਪਾਉਣਾ ਵੀ ਜ਼ਬਾਨ ਉਹ ਜ਼ਬਾਨ ਹੁੰਦੀ ਹੈ ਬੇਟੇ, ਉਹ ਜ਼ਬਾਨ ਤੇ ਹੀ ਖੜਿਆ ਕਰਦਾ।
ਤੇ ਹਾਂ, ਮੈਨੂੰ ਫਿਰ ਚੰਗਾ ਲੱਗਿਆ।
ਹੂੰ
ਮੈਂ ਕਿਹਾ ਨਾ ਦੇਖ ਫਿਰ ਤਾਂ ਤੇਰਾ ਵਧੀਆ ਡਿਸੀਜਨ ਹੈ।
ਉਸੇ ਨੂੰ ਹੱਕ ਹੈ, ਉਹਨੂੰ ਪਾ।
ਮੈਂ ਕਿਹਾ ਵੀ ਉਹਨੂੰ ਉਹਨੂੰ ਵੀ ਵੋਟ ਪਾਈ, ਮੈਨੂੰ ਵਧੀਆ ਲੱਗਿਆ।
ਹਾਂ ਹਾਂ
ਤੇ ਐਵੇਂ ਹੁਣ ਸਭ ਦੇ ਆਪਣੇ ਆਪਣੇ ਮਤਲਬ ਕੰਮ ਕਰੇ ਨੇ, ਸਭ ਨੇ ਕਰੇ ਨੇ, ਕੋਈ ਐਸਾ ਤਾਂ ਹੈ ਨਹੀਂ ਵੀ ਕੋਈ।
ਸਭ ਨੇ ਕਰੇ ਨਾ ਨਹੀਂ ਕਿਸ ਬੇਟੇ, ਹੁਣ ਘਰ 'ਚ ਨਹੀਂ ਚੀਜ਼ਾਂ ਸਾਰੀਆਂ ਪੂਰੀਆਂ ਹੁੰਦੀਆਂ ਉਹ।
ਹਾਂ, ਹੁਣ ਬਹੁਤ ਲੋਕ ਸੀਐਮ ਮਾਨ ਤੋਂ ਵੀ ਨਹੀਂ ਖੁਸ਼ ਹੈਗੇ, ਬਹੁਤ ਬਹੁਤ ਬੰਦੇ।
ਹਾਂ ਨਹੀਂ ਹਾਂ, ਕੁਛ ਨਹੀਂ ਹੈ ਕਿ ਆਪਣੇ ਪਰਿਵਾਰ ਸਾਰੀ ਦੁਨੀਆਦਾਰੀ ਹੈ।
ਹਾਂ ਹਾਂ, ਐਵੇਂ ਹੁੰਦਾ।
ਹਾਂ, ਮੈਂ ਤਾਂ ਦੁਪੱਟਾ ਰੱਖਦੀ ਹਾਂ ਮੇਰੇ ਪੁੱਤ ਦੀ ਨਿਸ਼ਾਨੀ।
ਵੀ ਅਹ,
ਉਹਨੇ ਇਹ ਮੈਨੂੰ ਹੱਸਣ ਲੱਗ ਜਾਂਦੀ, ਤੇਰੀ ਮਾਂ ਛੋਟੀ ਕਿਰਸਾਨ ਬਣੀ ਫਿਰਦੀ ਆ।
<laughs>
ਮੈਂ ਕਿਹਾ ਹਾਂ ਮੈਂ ਹੈਗੀ ਆ, ਹਾਂ ਕਿਸਾਨ ਆ।
ਕਿਸਾਨ ਕਿਸਾਨ ਤਾਂ ਹੈਗੇ ਹੀ ਆਪਾਂ ਬੇਬੇ, ਸਾਰੇ ਹੀ ਆਪਾਂ।
ਮੈਂ ਕਿਹਾ ਨਾ ਇਹ ਕਹਿੰਦੀ ਝੰਡਾ ਚੱਕ ਲਿਆ ਕਰ। ਮੈਂ ਕਿਹਾ ਮੈਨੂੰ ਤੂੰ ਦਬਾ ਝੰਡਾ, ਮੈਂ ਤਾਂ ਝੰਡਾ ਚੱਕ ਲੂੰਗੀ। ਮੈਂ ਤਾਂ ਸਾਰੇ ਪਾਸੇ ਹੁੰਨੀ ਆ।
ਹਾਂ ਹਾਂ।
ਮੈਂ ਮੈਂ ਤਾਂ ਜਿਹੜੇ ਪਾਸੇ ਮੈਨੂੰ ਦੀਂਦਾ ਕਿ ਨਾ, ਮੈਂ ਤਾਂ ਉਸੇ ਪਾਸੇ ਲੱਗ ਜਾਂਦੀ ਹਾਂ।
ਕਿਸਾਨਾਂ ਦੇ ਤਾਂ ਆਪਣੇ ਤਾਂ ਵਜੂਦ ਏ, ਆਪਾਂ ਤਾਂ ਬਚਪਨ ਖੇਤਾਂ 'ਚ ਹੀ ਸੰਭਲਿਆ ਆਪਣਾ ਤਾਂ।
ਹਾਂ, ਕਹਿੰਦੇ ਆਪਣੇ ਬੱਚੇ ਵੀ ਰਾਜੀ ਨੇ ਝੰਡੇ ਤੇ ਤਾਂ। ਮੈਂ ਕਿਹਾ ਲੈ ਮੈਂ ਝੰਡਾ, ਮੈਂ ਕਿਹਾ ਮੈਂ ਨਹੀਂ ਹੈ ਮੈਨੂੰ ਉਹ ਹੈ ਵੀ ਨਹੀਂ ਲਾਣਾ।
ਹਾਂ ਹਾਂ। ਤੇ ਬਸ ਕਰੀਏ ਬੇਬੇ ਇੰਟਰਵਿਊ?
ਦੇਖ ਲੈ ਪੁੱਤ,
<laughs> ਗੱਲਾਂ ਤਾਂ ਬੇਬੇ ਕੋਲ ਇੰਨੀਆਂ ਨੇ ਕਿ ਬਹੁਤ ਲੰਮੀ ਵੀਡੀਓ ਕਰ ਸਕਦੇ ਹਾਂ, ਪਰ ਸਾਨੂੰ ਇਹ ਵੀ ਹੁੰਦਾ।
ਮੁੱਕਦੀਆਂ ਨੀ। ਹਾਂ ਹਾਂ, ਕਰਿਆ ਕਰ, ਲਿਆ ਕਰੋ ਸਮਾਂ, ਸਮਾਂ ਲਿਆ ਕਰ,
ਹਾਂ ਬੇਬੇ, ਇੱਕ ਵੀਡੀਓ ਨੂੰ ਫਿਰ ਇੰਨਾ ਲੰਮਾ ਬਹੁਤ, ਹੁਣ ਦਰਸ਼ਕ ਵੀ ਦੇਖਦੇ ਨੇ ਫਿਰ।
ਕਰ ਨਹੀਂ ਸਕਦੇ।
ਹੁਣ ਮੰਨ ਲਓ ਆਪਾਂ ਡੇਢ ਘੰਟੇ ਦੀ ਵੀਡੀਓ ਬਣਾ ਦਈਏ, ਉਹ ਕਹਿੰਦੇ ਨੇ ਯਾਰ ਮਤਲਬ ਬੋਰ ਵੀ ਹੋ ਜਾਂਦਾ ਹਨਾ।
ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ, ਹਾਂ ਨਹੀਂ ਅਗਲਾ, ਹਾਂ ਨਹੀਂ ਨਹੀਂ, ਸਾਰਿਆਂ ਨੂੰ ਟਾਈਮ ਦਿਓ ਥੋੜਾ ਥੋੜਾ।
ਹਾਂ ਤੇ ਹਾਂ, ਮੇਰੇ ਚੈਨਲ ਤੇ ਮੈਂ ਐਵੇਂ ਕਰਦਾ ਵੀ ਜਿਹੜੇ ਜਿਨ੍ਹਾਂ ਨੂੰ ਆਮ ਬੰਦੇ ਸਮਝਦੇ ਨੇ ਲੋਕ ਹਨਾ, ਵੀ ਵੀ ਜਿਹੜੇ ਨੂੰ ਤਾਂ ਕੋਈ ਐਕਟਰ ਹੈ, ਕੋਈ ਕਲਾਕਾਰ ਹੈ, ਉਹਨਾਂ ਨੂੰ ਤਾਂ ਸਾਰੇ ਲੋਕ ਦਿਖਾਉਂਦੇ ਨੇ ਚੈਨਲਾਂ ਤੇ।
ਹਾਂ ਹਾਂ, ਹੂੰ ਹੂੰ
ਤੇ ਮੈਂ ਤਾਂ ਵੀ ਆਮ ਬੰਦੇ ਜਿਹੜੇ ਜਿਨ੍ਹਾਂ ਨੂੰ ਆਮ ਤਾਂ ਕੋਈ ਵੀ ਨਹੀਂ ਹੁੰਦਾ, ਕੋਈ ਸਾਰੇ ਖਾਸ ਨੇ ਹਨਾ।
ਕੋਈ ਨਹੀਂ, ਸਾਰੇ ਬੰਦੇ, ਹਾਂ ਹਾਂ
ਤੇ ਮੇਰੀ ਜਗ੍ਹਾ ਮਤਲਬ ਜੋ ਮੇਰੇ ਲਈ ਤੂੰ ਹੈ ਬੇਬੇ, ਉਹ ਕੋਈ ਹੋਰ ਬਣ ਹੀ ਨਹੀਂ ਸਕਦਾ, ਕੋਈ ਕਿੱਡੀ ਮਰਜ਼ੀ ਸੁਪਰਸਟਾਰ ਹੋਵੇ ਹਨਾ।
ਹਾਂ, ਨਹੀਂ ਬਣ ਸਕਦਾ। ਜਿਹੇ ਜਿਹੀ ਹਾਂ ਮੇਰੀ ਸਾਰੀ Moonak ਫਿਰਦੀ ਰਹੇ, ਜਿਹੇ ਜਿਹੇ ਤੁਸੀਂ ਪੁੱਤਾਂ ਵਰਗਾ ਮੇਰੇ।
ਹਾਂ ਹਾਂ, ਤੈਨੂੰ ਦੇਖ ਮੇਰੇ ਆਪਦੇ ਪੁੱਤਾਂ ਵਰਗਾ ਨਹੀਂ ਦਿਖਦਾ ਕੋਈ। ਸੋਹਣੇ ਸੋਹਣੇ ਮੁੰਡੇ ਬਥੇਰੇ ਪਏ ਨੇ ਹਨਾ।
ਹਾਂ, ਮੈਂ ਮਾਣ ਕਰਦੀ ਮੇਰੇ ਦਿਓਰ ਦੇ ਮੁੰਡੇ ਸੱਤ ਕਹਿ ਦਿੰਦੀ, ਮੇਰੇ ਸੱਤ ਪੁੱਤ ਨੇ ਵੀ ਸੱਤਾਂ ਚ ਤਾਂ ਮੈਨੂੰ ਮੈਨੂੰ ਇੰਨਾ ਕਹਿੰਦੇ ਘਰ ਵੰਡਾ ਲਿਆ, ਘਰ ਵੰਡਾ ਲਿਆ, ਵੰਡਤਾ।
ਹਾਂ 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 ਹਾਂ
ਮੈਂ ਕਿਹਾ ਹਾਂ ਕਿ ਤੇਰਾ, ਮੈਂ ਮਹਾ ਮੈਂ ਨਹੀਂ ਢੇਰੀ ਪਾਉਂਦੀ, ਮੈਂ ਪਵਾਇਆ ਨਹੀਂ ਹਿੱਸਾ।
ਹਾਂ।
ਕਹਿੰਦੇ ਤੇਰੀ ਮਾਮੀ ਮਾਮੀ ਨੇ ਪਾ ਰੱਖਿਆ ਆਪਣਾ ਹਿੱਸਾ। ਮੈਂ ਕਿਹਾ ਨਾ ਭਾਈ ਰੱਖਣ ਦੇ, ਉਹਦੀ ਸਮਝ ਉਹਦੇ ਨਾਲ ਹੈ।
ਉਹਦੀ ਸਮਝ ਆ, ਹਾਂ
ਮੈਂ ਤਾਂ ਮੇਰੇ ਪੁੱਤਾਂ ਨਾਲ ਨਾ ਮੈਂ ਤਿੰਨਾਂ ਦੇ ਕਹਿ ਰੱਖਿਆ ਵੀ ਮੈਂ ਤਾਂ ਜਿਹਦੇ ਨਹੀਂ ਰੋਟੀ ਦੇਣਗੇ ਮੈਂ ਤਾਂ ਉਹਦੇ ਹੀ ਖਾਊਂਗੀ ਚੱਕ ਕੇ, ਧੱਕੇ ਨਾ ਖਾ ਲੂੰਗੀ, ਦੇਖੀ ਜਾਓਗੇ ਨਾ।
ਉਹਦੀ ਧੱਕੇ ਨਾਲ ਖਾ ਲੂੰਗੀ।
ਕੜਛੀ ਮਾਰੂਗੀ ਬਹੂ ਕੋਈ ਮਾਰੇ, ਸੋਟਾ ਤਾਂ ਰੱਖਦੀਆਂ ਨਹੀਂ ਹੁਣ ਨਾ, ਕੜਛੀ ਰਹਿ ਗਈ ਹੱਥ 'ਚ ਬੁੜੀਆਂ ਦੇ।
ਹਾਂ ਹਾਂ, ਹੁਣ ਤਾਂ ਕੜਛੀ ਰਹਿ ਗਈ ਬਸ। ਬੇਲਣਾ ਮੁੰਡੇ ਵਾਸਤੇ ਹੋ ਗਿਆ, ਕੜਛੀ ਸੱਸ ਵਾਸਤੇ ਹੋ ਗਈ।
ਹਾਂ, ਸੱਸ ਵਾਸਤੇ ਹੋ ਗਈ। ਨਹੀਂ ਨਾ, ਮੇਰਾ ਹਾਲੇ ਬਹੁਤ ਸੋਹਣਾ ਟਾਈਮ ਟੱਪੀ ਜਾਂਦਾ।
ਹਾਂ ਹਾਂ। <laughs>
<laughs> ਲੜ ਪਏ ਕਿਵੇਂ ਹੈ, ਮੈਂ ਚੀਜ਼ ਮੰਗ ਲਾਂ ਤਾਂ ਮੈਨੂੰ ਤਿੰਨੇ ਨੂੰਹਾਂ ਮੇਰੀਆਂ ਵਧੀਆ ਪਿਆਰ ਕਰਦੀਆਂ ਨੇ, ਭੈਣ ਦੀਆਂ ਨੇ ਦੋ ਨੂੰਹਾਂ ਉਹ ਵਧੀਆ ਪਿਆਰ ਕਰਦੀਆਂ ਨੇ, ਮੇਰੀ ਮੰਨਦੀਆਂ ਨੇ ਗੱਲ।
ਹਾਂ। ਹੂੰ ਹੂੰ ਹੂੰ
ਤੇ ਭੈਣ ਮੇਰੀ ਉਹ ਅੱਧੇ ਮੁੱਲ ਕਹਿੰਦੀ ਆ ਵੀ ਅੱਧੇ ਬੋਲ ਮੈਨੂੰ ਕਹਿੰਦੀ ਆ, ਮੇਰੀ ਭੈਣ ਨੂੰ ਆਹ ਚੀਜ਼ ਮੈਂ ਹਾਜ਼ਰ ਕਰਦਾ, ਮਰਨ ਨੂੰ ਹੋ ਜਾਂਦੀ ਹੈ।
ਹੂੰ। ਛੋਟੀ ਮਾਂ, ਹਾਂ। ਨਹੀਂ, ਆਪਣਾ ਪਰਿਵਾਰ ਬੇਬੇ ਸਾਰਾ ਹੀ ਅਹ, ਮਤਲਬ ਜਿੰਨੇ ਭਰਾ ਅਸੀਂ ਸਾਰਿਆਂ ਦਾ ਬਹੁਤ ਪਿਆਰ ਹੈ ਸਾਨੂੰ।
ਨਹੀਂ, ਪਰਿਵਾਰ ਆਪਣਾ ਬਹੁਤ ਵਧੀਆ। ਹਾਂ ਹਾਂ, ਮੇਰੇ ਸੱਤ ਪੁੱਤਾਂ ਦਾ ਮੈਨੂੰ ਇੰਨਾ ਮਾਣ ਹੈ। ਹਾਂ,
ਮੈਂ ਐ ਹੈਰਾਨ ਆ ਵੀ ਸਾਡੇ 'ਚ ਨਾ ਐ ਨਹੀਂ ਪਤਾ ਲੱਗਦਾ ਵੀ ਭਰਾ ਨੇ ਕਿ ਦੋਸਤ ਨੇ, ਦੋਸਤਾਂ ਵਾਂਗੂ ਰਹਿੰਦੇ ਆ ਹਨਾ।
ਦੋਸਤ ਨੇ, ਦੋਸਤਾਂ ਭਾਈਆਂ। ਹਾਂ, ਹੋਣਾ ਵੀ ਚਾਹੀਦਾ ਮਾਲਕਾ ਵੀ ਇਹੀ ਜਿਹੀ ਬਣਾ ਕੇ ਰੱਖੀ ਸਭ ਨਾਲ, ਵਧੀਆ ਹੈ।
ਤੇ ਦੋਸਤ ਵੀ ਆ ਇੱਕ। ਹਾਂ ਹਾਂ, ਇਹ ਬਹੁਤ ਵਧੀਆ ਬਿਲਕੁਲ।
ਪਰਿਵਾਰ ਜੁੜਿਆ ਹੋਵੇ ਕਿਸੇ ਦਾ ਬੇਟੇ, ਕੋਈ ਖੰਘ ਨਹੀਂ ਸਕਦਾ, ਖੰਘ ਨਹੀਂ ਸਕਦਾ।
ਹਾਂ, ਇਸ ਚੀਜ਼ ਦਾ ਫਰਕ ਤਾਂ ਪੈਂਦਾ ਬੇਬੇ ਬਿਲਕੁਲ।
ਫਰਕ ਬਹੁਤ ਫਰਕ ਹੈ ਬੇਟੇ, ਫਰਕ ਕਿਉਂ ਨਹੀਂ ਹੁੰਦਾ।
ਹੂੰ।
ਤੇ ਦੋਸਤੋ, ਇਹ ਸੀ ਮੇਰੀ ਬੇਬੇ, ਜਿਹਦੀ ਲਾਈਫ ਦੀਆਂ ਅਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਸੁਣੀਆਂ, ਬਾਪੂ ਬਾਰੇ ਜਾਣਿਆ ਤੇ ਬੇਬੇ ਦਾ ਇੱਕ ਅੰਦਾਜ਼ ਪਿੰਡਾਂ ਵਾਲਾ ਹਨਾ।
ਹਮ।
ਤੇ ਅਸੀਂ ਤਾਂ ਪਿੰਡਾਂ ਵਾਲੇ ਹੀ ਹਾਂ, ਮੈਂ ਵੀ ਪਿੰਡਾਂ ਵਾਲਾ।
<laughs> ਖੇਤੀਬਾੜੀ ਦੇਖ ਲੈ ਬੇਬੇ ਦੀ ਸਾਰੀ।
ਤੇ ਖੇਤੀਬਾੜੀ ਤਾਂ ਇੱਧਰ ਬਹੁਤ ਹੈ ਬੇਬੇ ਦੀ, ਜਿੱਥੇ ਅਸੀਂ ਬੈਠੇ ਹਾਂ ਇੱਥੇ ਬੇਬੇ ਖੇ- ਬੀਜਦੀ ਹੈ ਸਾਰਾ।
ਹਮ, ਹਮ,
ਉਹ ਤੁਹਾਨੂੰ ਦਿਖਾ ਨਹੀਂ ਸਕਦੇ, <laughs> ਤੁਹਾਨੂੰ ਦਿਖਾਵਾਂਗੇ ਅ- ਕਦੇ ਵਲੌਗ ਬਣਾਵਾਂਗੇ ਇਸ ਤਰ੍ਹਾਂ ਦਾ।
ਹਾਂ।
ਤੇ ਦੋਸਤੋ, ਜੁੜੇ ਰਹੋ ਸਾਡੇ ਚੈਨਲ ਨਾਲ, YouTube channel ਨਾਲ। ਤੇ ਤੁਸੀਂ ਵੀ ਅਗਰ ਸਾਡੇ YouTube channel ਤੇ ਇੰਟਰਵਿਊ ਕਰਵਾਉਣਾ ਚਾਹੁੰਦੇ ਹੋ, ਇਹਨੂੰ ਇੰਟਰਵਿਊ ਹੀ ਕਹਿ ਰਿਹਾ ਮੈਂ ਇਸੇ ਚੀਜ਼ ਨੂੰ, ਤਾਂ ਤੁਸੀਂ ਵੀ ਸਾਡੇ ਚੈਨਲ ਤੇ ਆ ਸਕਦੇ ਹੋ।
ਹਮ,
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਹਮ।
ਸਾਡੇ ਚੈਨਲ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੁਹਾਨੂੰ ਵਧੀਆ ਲੱਗਿਆ ਜੇ ਸਾਡਾ, ਤੁਹਾਡਾ ਵੀ ਧੰਨਵਾਦ ਹੈ।
ਨੀਚੇ ਸਕਰੀਨ ਤੇ ਬੇਬੇ ਵੱਲੋਂ ਧੰਨਵਾਦ ਹੈ ਤੁਹਾਡਾ।
<laughs> ਹਾਂ।
ਨੀਚੇ ਸਕਰੀਨ ਤੇ ਸਾਡਾ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਤੇ ਸਾਨੂੰ ਕਾਲ ਕਰਿਓ, ਅਸੀਂ ਤੁਹਾਡੇ ਕੋਲ ਵੀ ਹਾਜ਼ਰ ਹੋਵਾਂਗੇ ਕੈਮਰਾ ਲੈ ਕੇ ਤੇ ਤੁਹਾਨੂੰ ਵੀ ਸਾਡੇ YouTube channel ਤੇ ਦਿਖਾਵਾਂਗੇ।
ਹਮ,
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਹੈ।